ਮਿੱਤਰੋ, ਅੱਜ ਨਾ ਤੁਹਾਨੂੰ ਉਸ ਟਰੈਕਟਰ ਦੇ ਦਰਸ਼ਨ ਕਰਵਾਉਣੇ ਆ ਜਿਹੜਾ ਟਰੈਕਟਰ ਮਾਰਕੀਟ ਦੇ ਵਿੱਚ ਧੜਾ ਧੜਾ ਰਿਹਾ ਹੈ, ਜਿਹੜੇ ਟਰੈਕਟਰ ਦਾ ਕਿਸੇ ਟਰੈਕਟਰ ਦੇ ਨਾਲ ਕੋਈ ਕੰਪੈਰੀਜ਼ਨ ਨਹੀਂ। ਨਿੰਦਣ ਵਾਲੇ ਬੇਸ਼ੱਕ ਨਿੰਦੀ ਜਾਂਦੇ ਆ ਵੀ ਇਹਦਾ ਸਪੇਅਰ ਪਾਰਟਸ ਨਹੀਂ ਮਿਲਦਾ, ਇਹਦੀ ਸਰਵਿਸ ਬਾਹਲੀ ਮਹਿੰਗੀ ਆ, ਪਰ ਉਹ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ। ਸਰਵਿਸ ਉਹਦੀ ਬਹੁਤ ਘੱਟ ਖਰਚੇ ਦੇ ਵਿੱਚ ਹੁੰਦੀ ਹੈ ਤੇ ਪੜ੍ਹੇ ਲਿਖੇ ਕਿਸਾਨ ਉਸ ਟਰੈਕਟਰ ਨੂੰ ਖਰੀਦਣਾ ਪਸੰਦ ਕਰਦੇ ਆ। ਤੇ ਜੇ ਗੱਲ ਕਰੀਏ ਮਿੱਤਰੋ ਹੋਰਾਂ ਟਰੈਕਟਰਾਂ ਦੇ ਮੁਕਾਬਲੇ ਨਾ ਉਹਦਾ ਜਰਾ ਘੇਰਾ ਬਾਹਲਾ ਛੋਟਾ ਹੈ। ਉਹ ਟਰੈਕਟਰ ਕਿਹੜਾ ਹੈ, ਕਿਹੜੇ ਸੱਜਣ ਨੇ ਉਹਨਾਂ ਦੀ ਏਜੰਸੀ ਲਈ ਹੈ, ਤੁਹਾਨੂੰ ਉਹਨਾਂ ਦੇ ਸਨਮੁਖ ਕਰਾਂਗੇ। ਧਰਮੇ ਸਭ ਤੋਂ ਪਹਿਲਾਂ ਕੈਮਰਾ ਮਾਰਦੇ ਆਪਾਂ ਸ਼ਹਿਰ ਬਠਿੰਡੇ ਦੇ ਵਿੱਚ ਬਾਬਾ ਐਗਰੋ ਸੇਲਜ ਤੇ ਪਹੁੰਚੇ ਹਾਂ। ਮਿੱਤਰੋ, ਅੱਜ ਸਾਡੇ ਨਾਲ ਉਹ ਸੱਜਣ ਹੋਣਗੇ ਜਿਨ੍ਹਾਂ ਨੇ ਬਹੁਤ ਬਰੀਕੀ ਦੇ ਨਾਲ ਸਰਚ ਕਰਕੇ ਕੁਬੋਟਾ ਟਰੈਕਟਰ ਦੇ ਨਾਲ ਜੁੜੇ ਨੇ। ਕੁਬੋਟਾ ਟਰੈਕਟਰ ਤੁਹਾਡੇ ਸਾਹਮਣੇ ਖੜੇ, ਆਪਾਂ ਕੱਲਾ ਕੱਲਾ ਫੀਚਰ ਜਾਣਾਂਗੇ ਵੀ ਹੋਰਾਂ ਟਰੈਕਟਰਾਂ ਦੇ ਮੁਕਾਬਲੇ ਇਹ ਟਰੈਕਟਰ ਦੇ ਵਿੱਚ ਡਿਫਰੈਂਟ ਕੀ ਹੈ, ਅੱਜ ਕੱਲ ਪੜ੍ਹੇ ਲਿਖੇ ਕਿਸਾਨ ਪ੍ਰੀਮੀਅਮ ਗਾਹਕ ਇਹਨੂੰ ਖਰੀਦ ਕਿਉਂ ਰਹੇ ਨੇ, ਪ੍ਰੋਪਰ ਜਾਣਕਾਰੀ ਲਵਾਂਗੇ। ਸਾਡੇ ਨਾਲ ਹੋਣਗੇ ਸਰਦਾਰ ਸਰਜੀਤ ਸਿੰਘ ਜੀ, ਕੁਬੋਟਾ ਟਰੈਕਟਰ ਤੋਂ ਸਪੈਸ਼ਲ ਤੌਰ ਤੇ ਸਾਡੇ ਦਰਮਿਆਨ ਪਹੁੰਚਿਆ। ਉਸ ਤੋਂ ਬਾਅਦ ਸਤਿ ਸ੍ਰੀ ਅਕਾਲ ਜੀ, ਸਾਡੇ ਨਾਲ ਸਾਡਾ ਭਰਾ ਮਨਜੋਤ ਤੇ ਇਸ ਡੀਲਰਸ਼ਿਪ ਦੇ ਮਾਲਕ ਕਹਿ ਦਈਏ, ਐਮਡੀ ਸਾਹਿਬ ਕਹਿ ਦਈਏ, ਸਤਿ ਸ੍ਰੀ ਅਕਾਲ ਜੀ, ਸਰਦਾਰ ਨਛੱਤਰ ਸਿੰਘ ਜੀ। ਸਰ, ਪਹਿਲਾਂ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ ਵੀ ਜਿਹੜਾ ਤੁਸੀਂ ਨਾ ਆਉਣ ਵਾਲੇ ਸਮੇਂ ਨੂੰ ਬੋਝ ਲਿਆ ਕਹਿ ਸਕਦੇ ਹਾਂ।
ਮੁਬਾਰਕਾਂ ਜੀ ਤੁਹਾਨੂੰ ਵੀ ਬਹੁਤ ਬਹੁਤ।
ਹਾਂ, ਤੇ ਸਰ ਮੈਨੂੰ ਇਹ ਦੱਸਿਓ ਵੀ ਤੁਸੀਂ ਕਿੰਨੇ ਟਾਈਮ ਤੋਂ ਟਰੈਕਟਰਾਂ ਦੀ ਫੀਲਡ ਨਾਲ ਜੁੜੇ ਹੋਏ ਹੋ?
ਹੂੰ ਟਰੈਕਟਰ ਫੀਲਡ ਨਾਲ ਤਾਂ ਮੈਨੂੰ ਲਗਭਗ ਪੰਜਾਹ ਸਾਲ ਹੋ ਗਏ।
ਪੰਜਾਹ ਸਾਲ?
ਹਾਂਜੀ ਹਾਂ, ਸ਼ੁਰੂ ਤੋਂ ਆਪਾਂ ਟਰੈਕਟਰ ਇੰਡਸਟਰੀ ਨਾਲ ਹੀ ਜੁੜੇ ਹੋਏ ਹਾਂ।
ਅੱਛਾ, ਹਾਂ ਜੀ, ਟਰੈਕਟਰ ਇੰਡਸਟਰੀ ਨਾਲ ਜੁੜੇ ਹੋਏ ਹੋ ਤੁਸੀਂ
ਹਾਂ, ਦੋ ਹਜ਼ਾਰ ਦੋ ਤੋਂ ਲੈ ਕੇ ਆਪਾਂ ਡੀਲਰਸ਼ਿਪ ਚਲਾਈ ਹੈ।
ਜੀ।
ਪਹਿਲਾਂ ਆਪਾਂ ਐਜ ਏ ਮਕੈਨਿਕ ਕਹਿ ਲਓ, ਐਜ ਏ ਸੇਲਜ਼ਮੈਨ ਕਹਿ ਲਓ, ਇਹ ਕੰਮ ਕਰਿਆ ਹੋਇਆ ਜੀ।
ਜੀ, ਅੱਛਾ, ਤੇ ਕੁਬੋਟਾ ਟਰੈਕਟਰ ਨਾਲ ਜੁੜਿਆ ਨੂੰ ਕਿੰਨਾ ਸਮਾਂ ਹੋ ਗਿਆ?
ਹਾਂ, ਕੁਬੋਟਾ ਟਰੈਕਟਰ ਮੈਂ ਦੋ ਹਜ਼ਾਰ ਪੰਜ ਤੋਂ ਸੋਨਾਲੀਕਾ ਨਾਲ ਜੁੜਿਆ ਹੋਇਆ ਸੀਗਾ ਜੀ, ਤੇਈ ਤੱਕ।
ਜੀ, ਠੀਕ ਹੈ ਜੀ, ਤੇਈ ਤੱਕ।
ਹਾਂਜੀ, ਤੇਈ ਮਤਲਬ ਮਾਰਚ ਤੋਂ ਆ, ਮਈ ਤੋਂ, ਤੇਈ ਮਈ ਤੋਂ ਆਪਾਂ ਫਿਰ ਕੁਬੋਟਾ ਨਾਲ ਜੁੜ ਗਏ।
ਹਾਂਜੀ, ਕੁਬੋਟਾ ਨਾਲ ਜੁੜ ਗਏ।
ਹਾਂਜੀ,
ਇੱਧਰ ਜੁੜਨ ਦਾ ਕੀ ਰੀਜਨ ਹੋ ਗਿਆ? ਮੈਨੂੰ ਇਹ ਗੱਲ ਕਲੀਅਰ ਕਰਿਓ ਵੀ ਇੱਧਰ ਜੁੜਨ ਦਾ ਤੁਹਾਡਾ ਕੀ ਰੀਜਨ ਹੋ ਗਿਆ?
ਇਹ ਰੀਜ਼ਨ ਦਾ ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ ਜੀ।
ਜੀ ਬਿਲਕੁਲ,
ਸੋਸ਼ਲ ਮੀਡੀਆ ਜਦੋਂ ਆਪਾਂ ਵੇਖਦੇ ਰਹਿੰਦੇ ਹਾਂ, ਉੱਥੋਂ ਫਿਰ ਆਈਡੀਏ ਆ ਜਾਂਦੇ ਆਪਾਂ ਨੂੰ ਵੀ ਕਿਹੜੀ ਕੁਆਲਿਟੀ ਅੱਗੇ ਜਾ ਰਹੀ ਹੈ, ਕਿਹੜੀ ਪਿੱਛੇ ਜਾ ਰਹੀ ਹੈ।
ਹਾਂਜੀ, ਹੂੰ ਹਾਂ,
ਉੱਥੋਂ ਫਿਰ ਆਪਾਂ ਨੂੰ ਆਪਾਂ ਸਰਚ ਕੀਤੀ ਵੀ ਆਪਾਂ ਨੂੰ ਆਉਣ ਵਾਲਾ ਜਿਹੜਾ ਸਮਾਂ ਹੈ, ਜਿਹੜੀ ਨਵੀਂ ਜਨਰੇਸ਼ਨ ਹੈ, ਵੀ ਉਹ ਬ੍ਰਾਂਡ ਪਸੰਦ ਕਰਦੀ ਹੈ।
ਠੀਕ ਹੈ ਜੀ, ਹੂੰ ਬਿਲਕੁਲ ਸਹੀ ਗੱਲ ਆ
ਜਿਹੜੇ ਵੀ ਅੱਜ ਕੱਲ੍ਹ ਆਪਣੇ ਲੋਕਲ ਬ੍ਰਾਂਡ ਹੈ, ਉਹਨਾਂ ਤੋਂ ਲੋਕਾਂ ਦਾ ਮਨ ਹਟਦਾ ਜਾਂਦਾ ਹੈ।
ਜੀ।
ਪਰ ਜਿਹੜਾ ਸਹੀ ਕਸਟਮਰ ਹੈ, ਰਾਇਲ ਕਸਟਮਰ ਹੈ, ਉਹ ਅੱਜ ਕੱਲ੍ਹ ਬ੍ਰਾਂਡ ਖਰੀਦ ਕੇ ਹੀ ਰਾਜੀ ਹੈ।
ਹੂੰ ਬਿਲਕੁਲ।
ਉਸ ਤੋਂ ਬਾਅਦ ਫਿਰ ਆਪਾਂ ਇੱਧਰ ਇੱਧਰ ਨੂੰ ਸ਼ਿਫਟ ਕੀਤਾ ਅਤੇ ਆਪਾਂ ਵਧੀਆ ਟਰੈਕਟਰ ਵੇਚ ਰਹੇ ਹਾਂ ਜੀ, ਅਤੇ ਆਪਣੀਆਂ ਮਸ਼ੀਨਾਂ ਵੀ ਆ ਰਹੀਆਂ ਝੋਨਾ ਲਾਉਣ ਵਾਲੀਆਂ, ਬਹੁਤ ਵਧੀਆ ਇੰਪਲੀਮੈਂਟ ਬਹੁਤ ਬਣਾ ਰਹੀ ਹੈ ਜੀ ਕੰਪਨੀ।
ਇੱਧਰ ਨੂੰ ਮਾਰਤੀ ਉਡਾਰੀ। ਓਕੇ, ਠੀਕ ਹੈ ਜੀ। ਅੱਛਾ, ਇਹ ਟਰੈਕਟਰਾਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਇੰਪਲੀਮੈਂਟ ਮਤਲਬ ਕੁਬੋਟਾ ਦੇ ਆ ਰਹੇ ਆ? ਓਕੇ
ਹਾਂਜੀ, ਇੱਕ ਤਾਂ ਆਪਣੀ ਇਹ ਬਣਾ ਰਹੀ ਹੈ ਕਿ ਸਮਝ ਲਓ ਵੀ ਝੋਨਾ ਲਾਉਣ ਵਾਲੀਆਂ ਮਸ਼ੀਨਾਂ, ਵੱਡੀ ਵੀ ਛੋਟੀ ਵੀ।
ਜੀ, ਠੀਕ ਹੈ ਜੀ।
ਇਹ ਤਾਂ ਜੀ ਇੰਨੇ ਇੰਪਲੀਮੈਂਟ ਬਣਾ ਰਹੇ ਆ ਇਹ, ਲਸਣ ਲਾਉਣ ਤੋਂ, ਗੰਢੇ ਲਾਉਣ ਤੋਂ, ਪੱਟਣ ਤੋਂ, ਹਰ ਇੱਕ ਕਿਸਮ ਦੀ ਮਸ਼ੀਨਰੀ ਇਹਨਾਂ ਕੋਲੇ ਹੈਗੀ ਕੁਬੋਟਾ ਦੀ ਜਾਪਾਨ ਦੇ ਵਿੱਚ।
ਹੂੰ ਹੂੰ ਅੱਛਾ, ਇਹ ਕਹਿ ਦਈਏ ਵੀ ਫਸਲ ਬੀਜਣ ਤੋਂ ਲੈ ਕੇ ਫਸਲ ਦੀ ਕਟਾਈ ਤੱਕ ਹਰ ਇੱਕ ਇੰਪਲੀਮੈਂਟ ਆ।
ਹਾਂ ਹਾਂ, ਕਟਾਈ ਤੱਕ। ਹੁਣ ਕਟਾਈ ਦੀ ਇੱਕ ਆਪਣੀ ਬਹੁਤ ਵਧੀਆ ਕੰਬਾਈਨ ਆ ਰਹੀ ਹੈ ਜੀ।
ਠੀਕ ਹੈ ਜੀ।
ਉਹਨੂੰ ਮਤਲਬ ਉਹ ਜਮਾਂ ਡਿੱਗਿਆ ਹੋਇਆ ਝੋਨਾ, ਟਰੈਕ ਕੰਬਾਈਨ ਜੀ ਉਹ।
ਹੂੰ ਓਕੇ,
ਬਿਲਕੁਲ ਉਹ ਇੱਦਾਂ ਦੀ ਕਟਾਈ ਕਰਦੀ ਹੈ ਵੀ ਤੁਹਾਨੂੰ ਆਪਣਾ ਗੱਠਾਂ ਬਣਾਉਣ ਵਾਸਤੇ ਉਹਦਾ ਤੁਹਾਨੂੰ ਪਿੱਛੇ ਰੈਕ ਵਗੈਰਾ ਮਾਰਨ ਦੀ ਲੋੜ ਨਹੀਂ।
ਹਾਂਜੀ,
ਉਹ ਉੱਪਰੋਂ ਉੱਪਰੋਂ ਝੋਨਾ ਝਾੜ ਲੈਂਦੀ ਹੈ ਅਤੇ ਬਾਕੀ ਜਿਹੜਾ ਫੂਸ ਹੁੰਦਾ ਪਿੱਛੇ ਉਹ ਲੰਬਾ ਪਾ ਦਿੰਦੀ ਹੈ ਅਤੇ ਤੁਸੀਂ ਆਪਣਾ ਲਾਓ ਮਗਰ ਉਹਦੇ ਬੇਲਰ ਅਤੇ ਆਪਦੀਆਂ ਗੱਠਾਂ ਬਣਾਓ।
ਓਕੇ। ਹੂੰ ਅੱਛਾ। ਬੇਲਰ।
ਅਤੇ ਉਹ ਜਿਹੜੀ ਬੇਲਰ ਵਾਲੀ ਚੀਜ਼ ਹੈ, ਉਹ ਪਨੀਰੀ ਹੈ, ਉਹ ਆਪਣੀ ਜਿਹੜੀ ਪਰਾਲੀ ਹੈ ਉਹ ਮਹਿੰਗੀ ਵੀ ਵਿਕਦੀ ਹੈ ਬਹੁਤ ਜ਼ਿਆਦਾ, ਕਿਉਂਕਿ ਉਹ ਜਿਵੇਂ ਆ ਆਪਣੀਆਂ ਟਾਈਲਾਂ ਵਗੈਰਾ ਪੈਕਿੰਗ ਕਰਦੇ ਆ ਜਾਂ ਸੇਬ ਪੈਕਿੰਗ ਕਰਦੇ ਆ, ਉਹਨਾਂ 'ਚ ਵਰਤੋਂ 'ਚ ਆਉਂਦੀ ਆ।
ਓਕੇ। ਹਾਂਜੀ। ਓਕੇ। ਜੀ ਜੀ।
ਗੱਠਾਂ ਬਣਾ ਲਓ ਅਤੇ ਭਾਵੇਂ ਚੱਕ ਕੇ ਟਰਾਲੀ 'ਚ ਲੋਡ ਕਰਕੇ ਅਤੇ ਆਪਦਾ ਉਹਨੂੰ ਭਰੇ ਬੰਨ੍ਹ ਲਓ ਅਤੇ ਉਹਨੂੰ, ਹਾਂ, ਉਹਨੂੰ ਵੇਚ ਦਿਓ ਤੁਸੀਂ ਲਿਜਾ ਕੇ।
ਹੂੰ। ਆਹ ਵੀ ਗੱਲ ਹੈ, ਚਾਹੇ ਭਰੇ ਬੰਨ ਲਈ ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ। ਠੀਕ ਹੈ ਜੀ। ਓਕੇ।
ਇੱਦਾਂ ਦੀ ਹੈਗੀ ਉਹ। ਕੁਬੋਟਾ ਪ੍ਰਤੀ ਜਿਹੜੇ ਸਾਡੇ ਕੋਲ ਕੰਪੀਟੀਟਰ ਹੈਗੇ ਕੰਪੀਟੀਸ਼ਨ ਦੇ ਵਿੱਚ, ਉਹਨਾਂ ਕੋਲੇ ਕੋਈ ਹੋਰ ਨੈਗੇਟਿਵ ਪੁਆਇੰਟ ਤਾਂ ਹੈ ਨਹੀਂ ਕੁਬੋਟਾ ਦਾ।
ਹਾਂਜੀ। ਮੁਕਾਬਲਾ ਨਹੀਂ ਹੈਗਾ।
ਹਾਂ, ਮੁਕਾਬਲਾ ਹੈ ਨਹੀਂ ਉਹਨਾਂ ਕੋਲੇ, ਨੈਗੇਟਿਵ ਪੁਆਇੰਟ ਹੈ ਨਹੀਂ ਵੀ ਆਪਾਂ ਯਾਰ ਇਹ 'ਚੋਂ ਕੀ ਨੈਗੇਟਿਵ ਕੀ ਦੱਸੀਏ ਦੂਜੀਆਂ ਟਰੈਕਟਰ ਵੇਚਣ ਵਾਸਤੇ ਆਪਦਾ।
ਹਾਂਜੀ। ਹਾਂ ਹਾਂ।
ਉਹ ਫਿਰ ਇੱਕ ਤਵਾ ਲਾਉਂਦੇ ਆ ਸਾਡਾ, ਪ੍ਰੋਪੋਗੰਡਾ ਕਰਦੇ ਆ, ਪੰਜਾਬੀ 'ਚ ਕਹਿ ਦਈਏ ਪ੍ਰੋਪੋਗੰਡਾ ਕਰਦੇ ਆ ਵੀ ਇਹਦਾ ਸਪੇਅਰ ਪਾਰਟ ਨਹੀਂ ਮਿਲਦਾ ਜੀ, ਇਹਦਾ ਇੰਜਣ ਨਹੀਂ ਹੁੰਦਾ ਜੀ, ਇਹਦਾ ਪੰਪ ਕੈਲੀਬ੍ਰੇਟ ਨਹੀਂ ਹੁੰਦੀ ਜੀ ਪੰਪ ਦੀ, ਹੈ ਨਾ।
ਹੂੰ। ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਪਰ ਇਹ ਮੈਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਸਭ ਕੁਛ ਹੈਗਾ ਜੀ, ਇਹਦੇ 'ਚ ਕੋਈ ਉਹ ਨਹੀਂ ਹੈਗੀ ਇੱਦੀ ਗੱਲਬਾਤ।
ਹੂੰ ਹੂੰ। ਹਾਂ।
ਪਹਿਲਾਂ ਜਦੋਂ ਫੋਰਡ ਟਰੈਕਟਰ ਆਇਆ ਹੈ ਜੀ, ਉਦੋਂ ਵੀ ਲੋਕਾਂ ਨੇ ਜਿਹੜੇ ਕੰਪੀਟੀਟਰਾਂ ਨੇ ਇਹੀ ਤਵਾ ਲਾਇਆ ਸੀ ਇਹਨਾਂ ਦਾ ਵੀ ਇਹਦਾ ਇੰਜਣ ਬਦਲਣਾ ਪਿਆ ਕਰੂਗਾ, ਬੋਰ ਨਹੀਂ ਹੁੰਦਾ ਜੀ ਇਹ।
ਹਾਂਜੀ। ਹੂੰ।
ਅਤੇ ਪਰ ਅੱਜ ਤੱਕ ਦੇਖ ਲਓ ਵੀ ਕਿੰਨੇ ਸਾਲ ਹੋ ਗਏ ਅਤੇ ਵੀ ਦੱਸੋ ਕਿਹੜੇ ਕਸਟਮਰ ਨੇ ਇੰਜਣ ਬਦਲਿਆ?
ਹਾਂ। ਵੀ ਹਾਂ,
ਇੱਕ ਇੱਕ ਕਸਟਮਰ ਆਪਣੇ ਇੱਥੇ ਨੇੜੇ ਤੇੜੇ ਖੜ੍ਹਾ ਕਰਕੇ ਦੱਸੋ, ਹੱਥ ਖੜ੍ਹਾ ਕਰਕੇ ਕਹਿ ਦੇ ਵੀ ਯਾਰ ਮੈਨੂੰ ਇੰਜਣ ਬਦਲਣਾ ਪਿਆ, ਮੈਂ ਟਰੈਕਟਰ ਮੇਰਾ ਬੋਰ ਨਹੀਂ ਹੋਇਆ।
ਸਹੀ ਗੱਲ ਹੈ। ਹੂੰ। ਸਹੀ ਹੈ, ਸਹੀ ਹੈ।
ਹਾਂਜੀ, ਇਹੀ ਹੁਣ ਮਤਲਬ ਇਹ ਤਵਾ ਲਾਉਂਦੇ ਆ ਵੀ ਯਾਰ ਇਹਦਾ ਬੋਰ ਨਹੀਂ ਹੁੰਦਾ, ਇਹਦਾ ਇੰਜਣ ਬਦਲਣਾ ਪਊ, ਇਹਦਾ ਇਹ ਕਰਨਾ ਪਊ, ਉਹ ਕਰਨਾ ਪਊ।
ਹੂੰ ਹੂੰ।
ਹਰ ਇੱਕ ਚੀਜ਼ ਦਾ ਸਮਾਧਾਨ ਹੈਗਾ। ਪਹਿਲੀ ਗੱਲ ਤਾਂ ਇਹ ਟਰੈਕਟਰ ਦੀ ਪ੍ਰੋਡਕਟ ਹੀ ਇੰਨਾ ਵਧੀਆ ਹੈ ਵੀ ਇਹ ਤੁਹਾਨੂੰ ਛੇਤੀ ਕਿਤੇ ਤੁਹਾਨੂੰ ਤਿੰਨ ਪੀੜ੍ਹੀਆਂ ਤੱਕ ਖਿਲਾਉਣ ਦੀ ਲੋੜ ਹੀ ਨਹੀਂ ਇਹਨੂੰ,
ਬਿਲਕੁਲ ਬਿਲਕੁਲ। ਹੂੰ। ਅਸੋ ਤਿੰਨ ਪੀੜ੍ਹੀਆਂ ਖਿਲਾਉਣ ਦੀ ਵੀ ਲੋੜ ਨਹੀਂ।
ਨਹੀਂ ਲੋੜ ਪੈਂਦੀ ਜੇ ਤੁਸੀਂ ਸਾਂਭ ਸੰਭਾਲ ਸਹੀ ਰੱਖੋਗੇ।
ਠੀਕ ਹੈ ਜੀ।
ਹਾਂ ਹਾਂਜੀ, ਵੀ ਇਹ ਜਾਪਾਨ ਦਾ ਬਣਿਆ ਹੋਇਆ।
ਓਕੇ ਓਕੇ। ਇਹ ਬਣਿਆ ਕਿੱਥੋਂ ਦਾ ਹੋਇਆ ਜੀ, ਕਿੱਥੋਂ ਦਾ? ਅਸੀਂ ਜਾਪਾਨ ਦੀ ਤਕਨੀਕ ਨਾਲ ਬਣਿਆ ਹੋਇਆ।
ਹਾਂ, ਬਾਕੀ ਜਾਪਾਨ ਦੀਆਂ ਤੁਸੀਂ ਵੇਖੋ ਤਕਨੀਕਾਂ ਕਿੰਨੀਆਂ ਵਧੀਆ ਗੱਡੀਆਂ।
ਸਹੀ ਗੱਲ ਆ।
ਕੁਐਲਸ ਦੇਖ ਲਓ, ਕੁਐਲਸ ਤੋਂ ਬਾਅਦ ਟੋਇਟਾ ਤੇ ਦੂਜੇ ਆ ਗਏ ਆਪਣੇ ਟੋਇਟਾ ਕੰਪਨੀ ਦੀਆਂ, ਫੋਰਚੂਨਰ ਆ ਗਈ, ਇਨੋਵਾ ਆ ਗਈ, ਹੀਰੋ ਹੋਂਡਾ ਆ ਗਿਆ, ਇਹ ਸਾਰੀਆਂ ਕੰਪਨੀਆਂ ਜਾਪਾਨੀਆਂ ਦੀਆਂ।
ਹੂੰ। ਹਾਂ। ਇਹ ਸਾਰੀਆਂ ਜਾਪਾਨ ਦੀਆਂ ਨੇ। ਹੂੰ।
ਕਹਿੰਦੇ ਜਾਪਾਨ ਤੇ ਭਗਵਾਨ, ਇਹ ਚੀਜ਼ ਬਣਾਉਣ ਲੱਗੇ ਕਸਰ ਨਹੀਂ ਛੱਡਦੇ।
ਹਾਂ। ਆਹ ਚੱਕ ਗੱਲ ਬਣ ਗਈ ਨਾ ਇੱਥੇ, ਹਨਾ ਜੀ।
ਹਾਂ ਹਾਂਜੀ।
ਤੇ ਹੁਣ ਸਾਡੇ ਨਾਲ ਇਧਰਲੇ ਪਾਸੇ ਨਾ ਸਰ ਸਰਜੀਤ ਸਿੰਘ ਜੀ ਨੇ ਕੁਬੋਟਾ ਏਜੰਸੀ ਤੋਂ ਸਪੈਸ਼ਲ ਤੌਰ ਤੇ ਸਾਡੇ ਵਿਚਕਾਰ ਪਹੁੰਚੇ ਨੇ। ਆਪਾਂ ਇਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਸਰ, ਤੁਹਾਨੂੰ ਵੀ ਬਹੁਤ ਸਾਰੀਆਂ ਮੁਬਾਰਕਾਂ, ਕਿਉਂਕਿ ਤੁਸੀਂ ਬੜੀ ਮਿਹਨਤ ਕਰ ਰਹੇ ਹੋ ਕਿਸਾਨ ਭਰਾਵਾਂ ਦੇ ਵਾਸਤੇ।
ਹਾਂਜੀ ਸਰ, thank you sir Bhatti ਸਾਹਿਬ। ਬਿਲਕੁਲ ਭੱਟੀ ਸਾਹਿਬ, ਪਹਿਲਾਂ ਤਾਂ ਮੈਂ ਕਿਸਾਨ ਭਰਾਵਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ welcome ਕਰਦਾ ਹਾਂ।
ਹਾਂਜੀ ਸਰ, ਇੱਕ ਨਾ ਕਿਸਾਨ ਭਰਾਵਾਂ ਦਾ ਸਵਾਲ ਹੈ, ਕਿੰਨੇ ਸਾਲ ਤੋਂ ਲੈ ਕੇ ਚੱਲ ਰਹੀ ਆ?
ਅਸਲ 'ਚ ਭੱਟੀ ਸਾਹਿਬ ਕੀ ਹੈਗਾ, ਦੇਖੋ ਜਿਹੜਾ ਕੁਬੋਟਾ ਬ੍ਰਾਂਡ ਹੈਗਾ ਜਾਪਾਨ ਦੀ ਕੰਪਨੀ ਹੈ, ਸਭ ਨੂੰ ਪਤਾ ਹੈ, ਬਟ ਜਿਹੜੀ ਕੰਪਨੀ ਹੈਗੀ ਅਠਾਰਾਂ ਸੌ ਨੱਬੇ ਦੀ ਹੈ, ਮੰਨ ਲਓ ਇੱਕ ਸੌ ਪੈਂਤੀ ਸਾਲ ਦੇ ਕਰੀਬ ਕੰਪਨੀ ਨੂੰ ਇੰਡੀਆ ਦੇ ਵਿੱਚ ਦੋ ਹਜ਼ਾਰ ਅੱਠ ਨੌ ਤੋਂ ਇਹਨਾਂ ਨੇ ਸਟਾਰਟਿੰਗ ਕੀਤੀ ਹੈ।
ਹਾਂਜੀ।
ਤੇ ਜਿਹੜੇ ਪ੍ਰੋਡਕਟ ਹੈਗੇ ਆ ਇਹਨਾਂ ਦਾ ਕੋਈ ਤੋੜ ਨਹੀਂ ਹੈਗਾ, ਤੁਸੀਂ ਕੁਬੋਟਾ ਨੂੰ ਕਿਸੇ ਨਾਲ ਕੰਪੇਅਰ ਨਹੀਂ ਕਰ ਸਕਦੇ।
ਠੀਕ ਹੈ ਜੀ। ਹੂੰ ਹੂੰ।
ਇਹਨਾਂ ਇਹਦੀ ਵੀ ਕੁਬੋਟਾ ਦੀ ਖਾਸੀਅਤ ਆ ਕੁਬੋਟਾ ਦੇ ਨਾਲ ਹੀ ਹੈ, ਤੁਸੀਂ ਐਪਲ ਨੂੰ ਕਿਸੇ ਨਾਲ ਕੰਪੇਅਰ ਨਹੀਂ ਕਰ ਸਕਦੇ ਨਾ, ਇਵੇਂ ਹੀ ਤੁਸੀਂ ਕੁਬੋਟਾ ਨੂੰ ਕਿਸੇ ਟਰੈਕਟਰ ਨਾਲ ਕੰਪੇਅਰ ਨਹੀਂ ਕਰ ਸਕਦੇ, ਕਿਉਂਕਿ ਜਿਹੜੇ ਇਹਦੇ ਫੀਚਰ ਹੈਗੇ ਆ ਉਹ ਯੂਨੀਕ ਹੈਗੇ ਆ, ਇਹਨੂੰ ਕਿਸੇ ਆਪਾਂ ਕੰਪਨੀ ਨਾਲ ਕੰਪੇਅਰ ਨਹੀਂ ਕਰ ਸਕਦੇ।
ਠੀਕ ਹੈ ਜੀ। ਹਾਂ, ਬਿਲਕੁਲ ਜੀ। ਹੂੰ। ਹਾਂਜੀ।
ਉਹਨਾਂ ਫੀਚਰ ਦੇ ਬਾਰੇ ਤੇ ਜਿਹੜੀ ਆਊਟਰ ਹੈਗੇ, ਜਿਹੜਾ ਇਨਰ ਹੈਗਾ, ਇਹਦੇ ਬਾਰੇ ਆਪਾਂ ਇੱਕ ਵਾਰੀ ਵਿਸਤਾਰਪੂਰਵਕ ਆਪਾਂ ਕੋਲ ਲਿਜਾ ਕੇ ਮੈਂ ਕਹਿੰਦਾ ਕਿ ਆਪਾਂ ਇੱਕ ਵਾਰੀ ਦਿਖਾਵਾਂ।
ਹਾਂ, ਕੰਪੈਰੀਜ਼ਨ ਕਿਉਂ ਨਹੀਂ ਜੀ? ਉਹ ਦੱਸੋ ਵੀ ਕੰਪੈਰੀਜ਼ਨ ਕਿਉਂ ਨਹੀਂ ਕਿਸੇ ਨਾਲ ਇਹਦਾ?
ਅਸਲ 'ਚ ਆਪਾਂ ਸਭ ਤੋਂ ਪਹਿਲਾਂ ਭੱਟੀ ਸਾਹਿਬ ਗੱਲ ਕਰਦੇ ਹਾਂ ਆਪਣੇ ਬੈਵਲ ਗੇਅਰ ਦੀ। ਫੋਰ ਬਾਈ ਫੋਰ ਆਪਣਾ ਟਰੈਕਟਰ ਹੈਗਾ, ਮੈਂ ਕਹਿੰਦਾ ਕਿ ਇੱਕ ਵਾਰੀ ਲਾਗੇ ਜਾ ਕੇ ਦਿਖਾਇਆ ਜਾਵੇ।
ਹਾਂਜੀ ਹਾਂਜੀ।
ਇਹ ਜਿਹੜਾ ਟਰੈਕਟਰ ਹੈਗਾ ਇਹਦੇ ਵਿੱਚ ਕ੍ਰੋਸ ਨਹੀਂ ਹੈਗੇ, ਇਸ ਟਰੈਕਟਰ ਦੇ ਵਿੱਚ ਬੈਵਲ ਟੈਕਨੀਕ ਦਿੱਤੀ ਗਈ ਹੈ ਕੰਪਨੀ ਨੇ। ਇਹਦਾ ਜਿਹੜਾ ਟਰਨਿੰਗ ਰੇਡੀਅਸ ਆ ਬਹੁਤ ਘੱਟ ਹੈ, ਬਹੁਤ ਘੱਟ ਜਗ੍ਹਾ ਤੋਂ ਮੁੜ ਜਾਂਦਾ ਟਰੈਕਟਰ ਆਪਣਾ।
ਓਕੇ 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 ਧਰਮੇ ਗੱਲ ਭਾਜੀ ਕਹਿੰਦੇ ਇਹ ਆ ਵੀ ਇਹਦੇ ਵਿੱਚ ਜਿਵੇਂ ਹੋਰਾਂ ਟਰੈਕਟਰਾਂ ਦੇ ਕ੍ਰੋਸ਼ ਹੁੰਦਾ, ਜਦੋਂ ਇਹਦੀ ਕਟਾਈ ਕਰਦੇ ਉਹ ਖੁੱਲ ਜਾਂਦਾ।
ਇਹਦੇ 'ਚ ਹਾਂ ਬਿਲਕੁਲ, ਉਹਦੀ ਜਿਹੜੀ ਨਾ ਕਟਾਈ ਇੱਕ ਲਿਮਿਟ ਤੱਕ ਹੁੰਦੀ ਹੈ, ਬਟ ਇਹ ਜਿਹੜਾ ਗੀਅਰ ਸਿਸਟਮ ਕੰਪਨੀ ਨੇ ਲਗਾਤਾ, ਇਹ ਪੂਰਾ ਸੀਲਡ ਹੈਗਾ।
ਹੂੰ
ਇਹਨੂੰ ਤੁਸੀਂ ਕੱਦੂ ਦੇ ਵਿੱਚ ਯੂਜ਼ ਕਰ ਸਕਦੇ ਹੋ, ਇਹਦੇ ਵਿੱਚ ਪਾਣੀ ਨਹੀਂ ਪੈਂਦਾ, ਖਰਾਬ ਨਹੀਂ ਹੁੰਦਾ, ਮਤਲਬ ਲੌਂਗ ਟਰਮ ਤੁਸੀਂ ਇਸ ਚੀਜ਼ ਨੂੰ ਯੂਜ਼ ਕਰ ਸਕਦੇ ਹੋ।
ਹੂੰ ਖਰਾਬ ਨਹੀਂ ਹੁੰਦਾ। ਸਹੀ ਗੱਲ ਹੈ ਜੀ, ਜਦੋਂ ਇਹ ਖੁੱਲੂਗਾ ਨਹੀਂ, ਇਹਦੇ ਵਿੱਚ ਪਾਣੀ ਨਹੀਂ ਜਾਂਦਾ ਤੇ ਸੀਲਾਂ ਬਚੀਆਂ ਰਹਿੰਦੀਆਂ ਨੇ, ਬਲਕਿ ਕਿਸਾਨ ਭਰਾ ਦਾ ਨੁਕਸਾਨ ਹੁੰਦਾ ਹੀ ਨਹੀਂ, ਹਨਾ?
ਹਾਂਜੀ ਬਿਲਕੁਲ ਜੀ, ਬਿਲਕੁਲ।
ਓਕੇ ਓਕੇ
ਤੇ ਇਹਦੇ ਇਹਦੇ ਨਾਲ ਨਾਲ ਤੁਸੀਂ ਮੈਂ ਇੱਕ ਵਾਰੀ ਕਹਾਂਗਾ ਕੈਮਰਾ ਸਾਹਿਬ ਨੂੰ ਕਿ ਇੱਕ ਵਾਰੀ ਆਪਾਂ ਜਿਹੜੀਆਂ ਆਊਟਰ ਚੀਜ਼ਾਂ, ਪਹਿਲਾਂ ਆਪਾਂ ਆਊਟਰ ਟਰੈਕਟਰ ਬਾਰੇ ਡਿਸਕਸ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਇਨਰ ਬਾਰੇ ਕਰਾਂਗੇ।
ਹਾਂਜੀ ਹਾਂਜੀ ਜੀ।
ਤੁਸੀਂ ਫੋਰ ਬਾਈ ਫੋਰ ਟਰੈਕਟਰ ਦੇਖੋਗੇ ਕਿ ਜਿਹੜੇ ਫੋਰ ਬਾਈ ਫੋਰ ਟਰੈਕਟਰ ਹੈਗੇ ਇੰਡੀਆ ਦੇ ਵਿੱਚ, ਮਤਲਬ ਜਿਹੜੇ ਟੂ ਵੀਲ ਤੋਂ ਫੋਰ ਬਾਈ ਫੋਰ ਕਨਵਰਟਡ ਹੈਗੇ ਆ, ਇਹ ਜਿਹੜੀ ਕੰਪਨੀ ਹੈਗੀ ਹੈ ਇਹ ਫੋਰ ਬਾਈ ਫੋਰ ਬੇਸ ਕੰਪਨੀ ਹੈਗੀ ਹੈ।
ਹੂੰ ਜੀ ਜੀ ਓਕੇ।
ਇਹਦੇ 'ਚ ਕੀ ਹੈਗਾ ਕਿ ਇਹ ਟਰੈਕਟਰ ਫੋਰ ਬਾਈ ਫੋਰ ਹੈਗਾ।
ਹੂੰ
ਇਹਦੇ 'ਚ ਤੁਸੀਂ ਦੇਖੋਗੇ ਕਿ ਤੁਹਾਨੂੰ ਖੜਿਆਂ ਨੂੰ ਸ਼ਾਫਟ ਨਹੀਂ ਦਿਖੇਗੀ ਇਹਦੀ। ਇਹਦੀ ਜਿਹੜੀ ਸ਼ਾਫਟ ਹੈਗੀ ਆ ਇਹ ਚੈਂਬਰ ਦੇ ਵਿੱਚ ਦੀ ਹੈ।
ਅੱਛਾ,
ਇਹਦੀ ਇਹ ਟੂ ਵੀਲ ਤੋਂ ਫੋਰ ਬਾਈ ਫੋਰ ਕਨਵਰਟਰ ਨਹੀਂ ਹੈਗਾ, ਇਹ ਫੋਰ ਬਾਈ ਫੋਰ ਬੇਸ ਹੈ, ਓਰੀਜਨਲ ਹੈਗਾ।
ਓਰੀਜਨਲ ਹੀ ਹੈ, ਓਰੀਜਨਲ ਹੈਗਾ।
ਬਟ ਜੈਪਨੀਜ਼ ਨੇ ਇੰਡੀਆ ਦੇ ਲਈ, ਇੰਡੀਆ ਦੀ ਮਾਰਕੀਟ ਦੇ ਵਿੱਚ ਟੂ ਵੀਲ ਵੀ ਟਰੈਕਟਰ ਵਿਕਦਾ ਹੈ, ਬਟ ਇਹਨਾਂ ਨੇ ਫੋਰ ਬਾਈ ਫੋਰ ਤੋਂ ਟੂ ਵੀਲ ਕਨਵਰਟ ਕੀਤਾ।
ਹਾਂਜੀ। ਅੱਛਾ।
ਤੇ ਇਹਦੇ ਦੇਖੋ ਤੁਸੀਂ ਖੜੇ, ਇਹਦੇ 'ਚ ਤੁਹਾਨੂੰ ਕੀ ਹੈ, ਤੁਹਾਡਾ ਪਲੱਸ ਪੁਆਇੰਟ ਕੀ ਹੈਗਾ ਕਿ ਜਿਹੜੀ ਸ਼ਾਫਟ ਹੈਗੀ ਆ ਥੱਲਿਓਂ ਪੂਰੀ ਸੇਫ ਹੈਗੀ ਆ।
ਹੂੰ ਹਾਂਜੀ, ਬਿਲਕੁਲ।
ਆਪਾਂ ਕੋਈ ਵੀ ਕੋਈ ਬੱਟ ਟਪਾਉਂਦੇ ਆ ਨਹੀਂ ਤਾਂ ਦੇਖੋਗੇ ਵੱਡੇ ਟਰੈਕਟਰ ਕੰਪਨੀ ਦੇ ਲਗਾ ਲਓ, ਜੌਨ ਡੀਅਰ, ਨਿਊ ਹਾਲੈਂਡ ਲਗਾ ਲਓ, ਉਹਨਾਂ ਥੱਲੇ ਨਾ ਇੱਕ ਸੇਫਟੀ ਪਲੇਟ ਲਗਾ ਲਗਾਉਂਦੇ ਆ ਬਾਅਦ ਵਿੱਚ, ਕਿਉਂਕਿ ਉਹ ਸ਼ਾਫਟ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਹੂੰ ਹੂੰ ਲਾਉਂਦੇ ਲਾਉਂਦੇ ਬਾਅਦ ਚ ਦਿੱਕਤ ਨਾ ਆਵੇ।
ਬਟ ਇਹਦੀ ਜਿਹੜੀ ਇਹਦੀ ਤੁਹਾਨੂੰ ਪਲੇਟ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਇਹ ਬਿਲਕੁਲ ਸੇਫ ਹੈਗਾ ਜੀ।
ਠੀਕ ਹੈ ਜੀ।
ਤੇ ਮੈਂ ਇੱਕ ਵਾਰੀ ਕਹਾਂਗਾ ਆਪਾਂ ਵਿੱਚ ਇੰਜਣ ਦੀਆਂ ਖਾਸੀਅਤ ਜਾਣਨ ਤੋਂ ਪਹਿਲਾਂ, ਗੀਅਰ ਬਾਕਸ ਦੇ ਜਾਣਨ ਤੋਂ ਪਹਿਲਾਂ, ਸਭ ਤੋਂ ਪਹਿਲਾਂ ਜੋ ਚੀਜ਼ਾਂ ਆਪਾਂ ਨੂੰ ਦਿਖਦੀਆਂ ਕਸਟਮਰ ਨੂੰ, ਉਹਨਾਂ ਬਾਰੇ ਆਪਾਂ ਪਹਿਲਾਂ ਹਾਂ ਗੱਲ ਕਰੀਏ।
ਹੂੰ ਹਾਂਜੀ, ਆਪਾਂ ਉਹਨਾਂ ਬਾਰੇ ਗੱਲ ਕਰੀਏ। ਹਾਂਜੀ, ਠੀਕ ਹੈ ਜੀ।
ਸਭ ਤੋਂ ਪਹਿਲਾਂ ਸਰ ਕੀ ਹੈ ਕਿ ਇਹਦਾ ਦੇਖੋ ਫਲੈਟ ਡੈਕ ਹੈਗਾ, ਇਸ ਟਰੈਕਟਰ ਦੀ ਚੜ੍ਹਨਾ ਉਤਰਨਾ ਬਹੁਤ ਈਜ਼ੀ ਹੈਗਾ।
ਹੂੰ
ਕਸਟਮਰ ਸੀਟ ਤੇ ਬੈਠਾ ਆ, ਹਰੇਕ ਪੋਜੀਸ਼ਨ ਉਹਦੇ ਕੰਟਰੋਲ 'ਚ ਹੈਗੀ ਆ।
ਜੀ,
ਤੁਸੀਂ ਗੇਅਰ ਦਾ ਲਗਾ ਲਓ, ਤੁਸੀਂ ਪੀਟੀਓ ਲੀਵਰ ਲਗਾ ਲਓ, ਤੁਸੀਂ ਹਰੇਕ ਚੀਜ਼, ਤੁਸੀਂ ਪੈਡਲ ਲਗਾਉਣੇ ਹੈਗੇ, ਸਸਪੈਂਡਡ ਪੈਡਲ ਹੈਗੇ ਆ, ਤੁਹਾਨੂੰ ਕੋਈ ਸੀਟ ਤੋਂ ਗਾਂਹ ਆ ਕੇ ਤੁਹਾਨੂੰ ਪੈਰ ਪ੍ਰੈਸ ਕਰਨ ਦੀ ਜ਼ਰੂਰਤ ਨਹੀਂ ਹੈਗੀ।
ਓਕੇ।
ਬਿਲਕੁਲ ਕਸਟਮਰ ਦੇ ਕੰਟਰੋਲ 'ਚ ਹੈਗੀਆਂ ਸਾਰੀਆਂ ਚੀਜ਼ਾਂ, ਕਸਟਮਰ ਨੂੰ ਕੋਈ ਦਿੱਕਤ ਨਹੀਂ ਕਿਸੇ ਚੀਜ਼ ਦੀ ਨਾ, ਬਿਲਕੁਲ ਕੰਫਰਟ ਹੈਗਾ।
ਹੂੰ ਬਿਲਕੁਲ ਠੀਕ ਹੈ। ਹਾਂਜੀ।
ਬਾਕੀ ਚਲੋ ਆਪਾਂ ਇਹ ਆਪਣੇ ਵਾਈਬ੍ਰੇਸ਼ਨ ਲੈਸ ਹੈਗਾ ਟਰੈਕਟਰ ਹੈ ਨਾ, ਸਿੰਕਰੋਮੈਸ਼ ਗੀਅਰ ਬਾਕਸ ਹੈਗਾ, ਉਹਦੇ ਬਾਰੇ ਵੀ ਗੱਲ ਕਰਾਂਗੇ।
ਹੂੰ ਜੀ।
ਬਟ ਜਿਹੜਾ ਮੇਜਰ ਚੇਂਜ ਕੀਤਾ ਕੰਪਨੀ ਨੇ, ਇੱਕ ਵਾਰੀ ਮੈਂ ਕਹਾਂਗਾ ਕਿ ਬੈਕ ਸਾਈਡ ਦੇ ਵਿੱਚ ਇੱਕ ਪੌਂਪਾ ਲਿਫਟ ਚੇਂਜ ਕੀਤੀ ਕੰਪਨੀ ਨੇ।
ਠੀਕ ਹੈ ਜੀ।
ਇਹਦੇ ਵਿੱਚ ਇੱਕ ਕੰਪਨੀ ਨੇ ਇੱਕ ਇੱਕ ਪੌਂਪਾ ਲਿਫਟ ਦੇ ਨਾਂ ਤੋਂ ਆਪਾਂ ਇੱਕ ਲਾਂਚਿੰਗ ਕੀਤੀ ਹੈ, ਜਿਹਨੂੰ M U ਪੰਜ ਪੰਜ ਜ਼ੀਰੋ ਦੋ ਐਮ ਸੀ ਮਾਡਲ ਦੇ ਨਾਂ ਤੋਂ ਆਪਾਂ ਮੰਨ ਲਓ ਲਾਂਚ ਕੀਤਾ ਹੈਗਾ।
ਠੀਕ। ਓਕੇ ਓਕੇ ਓਕੇ
ਇਹਦੇ ਵਿੱਚ ਕੀ ਹੈਗਾ ਕਿ ਕੰਪਨੀ ਨੇ ਇੱਕ ਤੀਸਰਾ ਲੀਵਰ ਲਗਾਤਾ, ਜਿਹਨੂੰ ਆਪਾਂ ਪੌਂਪਾ ਲਿਫਟ ਕਹਿਤਾ। ਪੌਂਪਾ ਇੱਕ ਜੈਪਨੀਜ਼ ਲਿਫਟ ਹੈਗੀ ਸਰ।
ਅੱਛਾ ਜੀ।
ਇਹਦੇ 'ਚ ਆਪਾਂ ਪੀ ਸੀ ਡੀ ਸੀ ਨੂੰ ਦੋਨਾਂ ਨੂੰ ਸੈੱਟ ਸੈੱਟ ਕਰ ਦਿੰਦੇ ਆ, ਤੇ ਸੈੱਟ ਕਰਕੇ ਜਦੋਂ ਤੁਸੀਂ ਉਹਦੀ ਗਹਿਰਾਈ ਉਚਾਈ ਸੈੱਟ ਕਰ ਲਈ ਸਭ, ਫਿਰ ਆਪਾਂ ਇਸ ਲੀਵਰ ਤੋਂ ਹੀ ਕੰਮ ਆਪਾਂ ਲੈਣਾ, ਸਾਨੂੰ ਦੂਸਰੇ ਲੀਵਰ ਨੂੰ ਛੇੜਨ ਦੀ ਜ਼ਰੂਰਤ ਨਹੀਂ ਪਏਗੀ।
ਹੂੰ ਅੱਛਾ, ਠੀਕ ਹੈ ਜੀ।
ਠੀਕ ਹੈ ਜੀ,
ਇੱਕ ਇੱਕ ਲੀਵਰ ਤੋਂ ਹੀ ਸਾਰਾ ਕੰਮ ਹੋਊਗਾ।
ਇਸ ਲੀਵਰ ਤੋਂ ਹੀ ਕੰਮ ਹੋਏਗਾ। ਜੇ ਤੁਸੀਂ ਉਹਦੀ ਐਡਜਸਟਮੈਂਟ ਕਰਨੀ ਚਾਹੁੰਦੇ ਤਾਂ ਇੱਥੇ ਸਕਰੂ ਦਿੱਤਾ ਹੋਇਆ ਕੰਪਨੀ ਨੇ, ਇਹਦੀ ਡੈਪਥ ਤੇ ਇਹਦੀ ਉਚਾਈ ਨੂੰ ਤੁਸੀਂ ਇਸ ਤੋਂ ਸੈੱਟ ਕਰ ਸਕਦੇ ਹੋ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਮੈਂ ਇੱਕ ਵਾਰੀ ਪਿਛਲਾ ਬੈਕ ਦਿਖਾਣੀ ਚਾਹਾਂਗਾ ਕਿ ਕੁਝ ਟਰੈਕਟਰਾਂ ਦੀ ਮਤਲਬ ਕੁਝ ਸਮੇਂ ਬਾਅਦ ਫੈਂਡਰ ਹਿੱਲਣ ਦੇ ਹਿੱਲਦੇ ਆ, ਗਲਦੇ ਆ, ਦਿੱਕਤ ਆਉਣੀ ਚਾਲੂ ਹੋ ਜਾਂਦੀ ਹੈ।
ਹੂੰ ਹਾਂਜੀ, ਹੂੰ ਹੂੰ ਹੂੰ
ਪਰ ਦੇਖੋ ਕੰਪਨੀ ਨੇ ਕਿੰਨੀਆਂ ਤਗੜੀਆਂ ਸਪੋਰਟਾਂ ਦਿੱਤੀਆਂ ਹੋਈਆਂ ਸਾਈਡਾਂ ਤੇ ਕਿ ਇਹ ਸਾਰੇ ਇਹ ਮਤਲਬ ਜ਼ਿੰਦਗੀ ਭਰ ਵੀ ਇਹ ਚੀਜ਼ਾਂ ਗਲਣ ਵਾਲੀਆਂ ਹੈ ਨਹੀਂ, ਇਹ ਚੀਜ਼ਾਂ ਜਾਣ ਵਾਲੀਆਂ ਨਹੀਂ ਹੈਗੀਆਂ। ਬਾਕੀ ਤੁਸੀਂ ਦੇਖੋਗੇ ਹਰੇਕ ਚੀਜ਼ ਜੀ ਇਹਦੀ ਸਟਰੋਂਗ ਹੈਗੀ ਆ, ਪੂਰੇ ਫੈਂਡਰ ਸਟਰੋਂਗ ਹੈਗੇ ਆ, ਹਰੇਕ ਚੀਜ਼ ਨੂੰ ਬੜਾ ਕੰਪਨੀ ਨੇ ਸੋਚ ਸਮਝ ਕੇ ਫਿੱਟ ਕੀਤਾ ਹੋਇਆ।
ਜੀ, ਹੂੰ,
ਕੋਈ ਚੀਜ਼ ਤੁਹਾਨੂੰ ਇਹ ਨਹੀਂ ਲੱਗੇਗੀ ਐਕਸਟਰਾ ਆ ਦੂਸਰਾ ਟਰੈਕਟਰ ਵਾਂਗੂ, ਹਨਾ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ
ਤੇ ਇੱਕ ਵਾਰੀ ਮੈਂ ਦੱਸਣਾ ਚਾਹਾਂਗਾ ਕਿ ਆਪਾਂ ਇੱਕ ਵਾਰੀ ਇੰਜਨ ਦੇ ਬਾਰੇ ਗੱਲਬਾਤ ਕਰਦੇ ਹਾਂ ਜੀ।
ਜੀ।
ਆਪਣਾ ਜਿਹੜਾ ਇੰਜਨ ਹੈਗਾ ਇਹ E C D I S engine ਹੈਗਾ, eco centre direct injection system ਹੈਗਾ ਇੰਜਨ।
ਜੀ,
ਇਹਦੇ 'ਚ ਕੀ ਹੈਗਾ ਸਰ, ਖਾਸੀਅਤ ਕੀ ਹੈ ਕਿ ਇਹਦੀ ਜਿਹੜੀ ਨੋਜ਼ਲ ਹੈਗੀ ਆ ਉਹ ਸੌ ਡਿਗਰੀ ਨੱਬੇ ਡਿਗਰੀ ਤੋਂ ਸਪਰੇਅ ਕਰਦੀ ਹੈਗੀ ਆ।
ਓਕੇ ਓਕੇ,
ਜਿਹੜਾ ਤੇਲ ਦਾ ਪੂਰਾ ਛਿੜਕਾਅ ਹੁੰਦਾ, ਪੂਰਾ ਤੇਲ ਜਲਦਾ। ਦੂਜਿਆਂ ਟਰੈਕਟਰਾਂ ਦੇ ਵਿੱਚ ਪੰਤਾਲੀ ਡਿਗਰੀ ਤੇ ਹੁੰਦੀ ਆ ਨੋਜ਼ਲ ਸਪਰੇਅ ਵਾਲੀ, ਉਹਦੇ ਨਾਲ ਇੱਕ ਸਾਈਡ ਤੇ ਤੇਲ ਵੱਧ ਡਿੱਗਦਾ, ਘੱਟ ਡਿੱਗਦਾ, ਪ੍ਰੋਪਰ ਜਲਨ ਨਹੀਂ ਹੁੰਦਾ ਤੇ ਕੱਚਾ ਧੂੰਆਂ ਵੀ ਦਿਖਾਉਂਦਾ ਟਰੈਕਟਰ ਨਾ, ਤੇ ਉਹਦੇ 'ਚ ਪ੍ਰੋਪਰ ਜਲਨ ਨਹੀਂ ਹੈਗਾ।
ਹਾਂਜੀ ਜੀ, ਹੂੰ, ਹਾਂ, ਬਿਲਕੁਲ ਬਿਲਕੁਲ,
ਇਹਦੇ 'ਚ ਪੂਰੇ ਤੇਲ ਦਾ ਛਿੜਕਾਅ ਪ੍ਰੋਪਰ ਹੁੰਦਾ, ਪੂਰਾ ਤੇਲ ਜਲਦਾ।
ਹੂੰ, ਬਿਲਕੁਲ ਜੀ, ਹੂੰ,
ਤੇ ਉਹਦੇ ਨਾਲ ਨਾਲ ਇਹਦੇ ਵਿੱਚ ਇੱਕ ਫੋਰ ਬਾਲ ਟੈਕਨੀਕ ਹੈ, ਇੱਕ ਪਿਸਟਨ ਤੇ ਚਾਰ ਬਾਲ ਦੇ ਦਿੱਤੇ ਕੰਪਨੀ ਨੇ।
ਜੀ ਜੀ,
ਤੇ ਤੁਸੀਂ ਦੇਖਿਆ ਜਾਓ ਮਾਰਕੀਟ ਦੇ ਵਿੱਚ ਜਿੰਨੇ ਵੀ ਟਰੈਕਟਰ ਆਏ ਆ ਆਪਣੇ ਇੰਡੀਆ ਦੇ, ਹਨਾ, ਚਾਹੇ ਛੋਟਾ ਲਗਾ ਲਓ ਚਾਹੇ ਵੱਡਾ ਲਗਾ ਲਓ, ਤੇ ਉਹਨਾਂ ਦੇ ਵਿੱਚ ਟੂ ਬਾਲ ਦੀ ਟੈਕਨੀਕ ਹੈਗੀ ਆ, ਬਟ ਸਾਡੇ ਫੋਰ ਬਾਲ ਦੀ ਟੈਕਨੀਕ ਹੈਗੀ ਆ।
ਹਾਂ, ਹਾਂਜੀ, ਓਕੇ, ਚਾਰ ਵਾਲ ਦਿੱਤੇ ਹੋਏ ਆਪਣੇ ਜੀ।
ਚਾਰ ਬਾਲ ਦਿੱਤੇ ਹੈਗੇ। ਦੇਖੋ ਜਿਹੜੀ ਚਾਰ ਬਾਲ ਦੇ ਨਾਲ ਦੇਖੋ ਦੇਖੋ ਜਿਹੜੀ ਪਾਵਰ ਬਣਦੀ ਉਹਦਾ ਇੱਕ ਕਨਸੈਪਟ ਹੈ।
ਓਕੇ, ਹੂੰ,
ਪਾਵਰ ਕਿੱਥੋਂ ਬਣਨੀ ਹੈ? ਆਕਸੀਜਨ ਤੇ ਤੇਲ ਦੇ ਮਿਕਸਚਰ ਨਾਲ ਬਣਨੀ ਹੈ।
ਬਿਲਕੁਲ ਜੀ,
ਆਪਾਂ ਟਰਬੋ ਲਗਾਉਂਦੇ ਆ, ਕੰਪਨੀਆਂ ਟਰਬੋ ਲਗਾਉਂਦੀਆਂ, ਕਿਉਂ ਲਗਾਉਂਦੀਆਂ?
ਹੂੰ,
ਕਿਉਂਕਿ ਆਕਸੀਜਨ ਜ਼ਿਆਦਾ ਮਾਤਰਾ ਵਿੱਚ ਬਲੌਕ 'ਚ ਜਾਊਗੀ ਤੇ ਉਹਦੇ ਨਾਲ ਹੀ ਪਾਵਰ ਦਾ ਉਹ ਕਨਸੈਪਟ ਹੈਗਾ।
ਬਿਲਕੁਲ ਜੀ,
ਇਹਦੇ 'ਚ ਕੰਪਨੀ ਨੇ ਚੌਵੀ ਸੌ ਚੌਂਤੀ ਸੀਸੀ ਦਾ ਇੰਜਨ ਦਿੱਤਾ ਹੈ, ਬਟ ਇਸ ਤੋਂ ਅਠਤਾਲੀ ਸੌ ਸੀਸੀ ਦਾ ਕੰਮ ਕਿੱਦਾਂ ਲੈਣਾ, ਇਹ ਜੈਪਨੀਜ਼ ਨੂੰ ਕੋਈ ਕਾਪੀ ਨਹੀਂ ਕਰ ਸਕਦਾ।
ਬਿਲਕੁਲ, ਹੂੰ ਹੂੰ, ਹਾਂ, ਸਹੀ ਗੱਲ ਆ।
ਤੇ ਇਹਨਾਂ ਨੇ ਕੀ ਕੀਤਾ, ਮਤਲਬ ਮਤਲਬ ਚੌਵੀ ਸੌ ਚੌਂਤੀ ਸੀਸੀ ਫੋਰਵਰਡ ਡਬਲ ਏਅਰ ਅੰਦਰ ਆਕਸੀਜਨ ਜਾਂਦੀ ਹੈ, ਉਹਦੇ ਨਾਲ ਦੇਖੋ ਕੀ ਹੈ, ਟਰੈਕਟਰ ਸੌਖਾ ਸਾਹ ਲੈਂਦਾ ਤੇ ਸੌਖਾ ਸਾਹ ਛੱਡਦਾ, ਟਰੈਕਟਰ ਦੱਬਦਾ ਨਹੀਂ ਤੇ ਵਧੀਆ ਤਾਕਤ ਹੈ।
ਹੂੰ, ਬਿਲਕੁਲ, ਹੂੰ, ਦਬਦਾ ਨਹੀਂ, ਸਹੀ ਗੱਲ ਆ, ਫੁੱਲ ਤਾਕਤ ਲਾਉਂਦਾ, ਇਹ ਵੀ ਗੱਲ
ਠੀਕ ਹੈ ਜੀ। ਬਾਕੀ ਜੈਪਨੀਜ਼ ਨੇ ਇਹਦੇ ਚ ਸਿੰਕਰੋ ਸਿੰਕਰੋ ਗੇਅਰ ਲਗਾ ਲਗਾ ਦਿੱਤਾ, ਸਿੰਕਰੋ ਮੈਸ਼ ਗੇਅਰ ਬਾਕਸ ਹੈ।
ਜੀ।
ਤੁਸੀਂ ਗੱਡੀ 'ਚ ਆਏ ਹੋ, ਚਲਾ ਕੇ ਆਏ ਹੋ, ਤੁਸੀਂ ਜਿਹੜੇ ਮਰਜ਼ੀ ਗੇਅਰ 'ਚ ਅਪ ਐਂਡ ਡਾਊਨ ਕਰ ਸਕਦੇ ਹੋ, ਪਹਿਲਾ, ਦੂਜਾ, ਤੀਜਾ, ਲੋਡ ਪੈਣ ਦੇ ਛੋਟਾ ਪਾਉਂਦੇ ਆ, ਸਾਨੂੰ ਆਵਾਜ਼ ਨਹੀਂ ਆਉਂਦੀ ਹੈ ਨਾ।
ਹੂੰ, ਹਾਂਜੀ, ਬਿਲਕੁਲ,
ਤੇ ਬਟ ਕੀ ਹੈ ਕਿ ਇਹਦੇ 'ਚ ਤੁਸੀਂ ਮੂਵਮੈਂਟ ਟਰੈਕਟਰ ਦੇਖੋਗੇ ਮਾਰਕੀਟ ਦੇ ਵਿੱਚ, ਸਾਰੇ ਟਰੈਕਟਰ ਆਵਾਜ਼ ਕਰਦੇ ਆ, ਹਨਾ ਜੀ।
ਹਾਂ, ਸਹੀ ਹੈ, ਹੂੰ, ਕਰਨਗੇ ਜੀ, ਬਿਲਕੁਲ, ਹਾਂ, ਹੂੰ ਹੂੰ,
ਤੁਸੀਂ ਜਦੋਂ ਵੱਡੇ ਤੋਂ ਛੋਟਾ ਪਾਓਗੇ ਟਰੈਕਟਰ ਆਵਾਜ਼ ਕਰਦੇ ਆ, ਬਟ ਕੁਬੋਟਾ 'ਚ ਤੁਹਾਨੂੰ ਇਹੋ ਜਿਹੀ ਦਿੱਕਤ ਨਹੀਂ ਆਏਗੀ, ਕਿਉਂਕਿ ਇਹ ਸਿੰਕਰੋ ਮੈਸ਼ ਗੇਅਰ ਬਾਕਸ ਹੈਗਾ, ਇਹ ਓਨਲੀ ਕੁਬੋਟਾ ਹੀ ਦੇ ਰਹੀ ਆ, ਕੋਈ ਇੰਡੀਆ ਦੀ ਕੰਪਨੀ ਨਹੀਂ ਦੇ ਰਹੀ ਟਰੈਕਟਰ।
ਠੀਕ ਹੈ ਜੀ, ਹੂੰ ਜੀ, ਹੂੰ,
ਇਹ ਜਿਹੜਾ ਗੇਅਰ ਬਾਕਸ ਹੈਗਾ, ਇਹਦੇ 'ਚ ਕੀ ਹੈ, ਕਸਟਮਰ ਦੇ ਲਈ ਬਹੁਤ ਈਜ਼ੀ ਹੈਗਾ। ਤੁਸੀਂ ਪਹਿਲਾ, ਦੂਜਾ, ਤੀਜਾ ਗੇਅਰ ਦੀ ਈਜ਼ੀ ਸ਼ਿਫਟਿੰਗ ਹੈ ਤੇ ਈਜ਼ੀ ਤੁਸੀਂ ਉਹਨੂੰ ਗੇਅਰ ਨੂੰ ਛੋਟਾ ਕਰ ਸਕਦੇ ਹੋ, ਤੇ ਇਹਦੇ 'ਚ ਇਨਸੀਡੈਂਟ ਹੋਣ ਦੇ ਕਾਰਨ ਘੱਟ ਜਾਂਦੇ ਆ।
ਠੀਕ ਹੈ ਜੀ, ਘੱਟ ਜਾਂਦੇ, ਬਿਲਕੁਲ ਜੀ,
ਬਾਕੀ ਇੰਜਨ ਦੇ ਵਿੱਚ ਇੱਕ ਚੀਜ਼ ਹੋਰ ਕੰਪਨੀ ਨੇ ਬਹੁਤ ਵਧੀਆ, ਸ਼ਾਇਦ ਤੁਸੀਂ ਬਹੁਤ ਵੀਡੀਓ ਵਾਇਰਲ ਹੁੰਦੀਆਂ ਕਿ ਜਿਹੜੀ ਕੰਪਨੀ ਨੇ ਇਹਨੂੰ ਵਾਈਬ੍ਰੇਸ਼ਨ ਤੋਂ ਲੈਸ ਕਰ ਦਿੱਤਾ ਨਾ, ਇਹਦੇ 'ਚ ਬੈਲੈਂਸਿੰਗ ਸ਼ਾਫਟਾਂ ਲਗਾਤੀਆਂ ਕੰਪਨੀ ਨੇ ਨਾ।
ਹੂੰ ਹੂੰ, ਠੀਕ ਹੈ ਜੀ,
ਦੇਖੋ ਬੈਲੈਂਸਿੰਗ ਸ਼ਾਫਟਾਂ ਦਾ ਸਾਡੇ ਜ਼ਿਮੀਂਦਾਰਾਂ ਪਰ ਭਰਾਵਾਂ ਨੂੰ ਉਹਦਾ ਫਾਇਦਾ ਕੀ ਹੈਗਾ ਕਿ ਟਰੈਕਟਰ ਦੀ ਵਾਈਬ੍ਰੇਸ਼ਨ ਬਿਲਕੁਲ ਘਟ ਗਈ ਤੇ ਕਸਟਮਰ ਲੰਮਾ ਸਮਾਂ ਕੰਮ ਕਰ ਸਕਦਾ ਹੈ, ਥਕਾਵਟ ਨਹੀਂ ਹੁੰਦੀ।
ਹੂੰ ਜੀ, ਬਿਲਕੁਲ।
ਤੁਸੀਂ ਕਾਲ ਵੀ ਕਰ ਸਕਦੇ ਹੋ, ਸੁਣ ਵੀ ਸਕ ਸਕਦੇ ਹੋ, ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਹੈਗੀ।
ਹੂੰ ਬਿਲਕੁਲ ਜੀ, ਹਾਂ,
ਠੀਕ ਹੈ ਜੀ। ਇਹ ਆਪਣੀ ਗੇਅਰ ਦਾ ਵੀ ਹੋ ਗਿਆ ਸਰ, ਇਹ ਆਪਣੇ ਇੰਜਨ ਦਾ ਵੀ ਹੋ ਗਿਆ ਸਾਰਾ, ਹਨਾ। ਇਹ ਚੀਜ਼ਾਂ ਜੋ ਮੈਂ ਤੁਹਾਡੇ ਨਾਲ ਡਿਸਕਸ ਕੀਤੀਆਂ ਭੱਟੀ ਸਾਹਿਬ, ਤੁਸੀਂ ਇੱਕ ਪਹਿਲਾਂ ਜਦੋਂ ਆਏ ਤੁਸੀਂ ਇੱਕ ਗੱਲ ਤੋਂ ਸਟਾਰਟ ਕੀਤਾ, ਆਪਣਾ ਸਲੋਗਨ ਸੀਗਾ ਤੁਹਾਡਾ ਕਿ ਇਹ ਟਰੈਕਟਰ ਨੂੰ ਕਿਸੇ ਨਾਲ ਆਪਾਂ ਕੰਪੇਅਰ ਨਹੀਂ ਕਰ ਸਕਦੇ ਨਾ।
ਬਿਲਕੁਲ ਜੀ, ਬਿਲਕੁਲ। ਹਾਂ, ਹਾਂਜੀ, ਹਾਂ,
ਅਸਲ 'ਚ ਕੰਪੇਅਰ ਤਾਂ ਕਰੀਏ ਜੇ ਇਹ ਫੀਚਰ ਕਿਸੇ ਹੋਰ ਕੰਪਨੀ ਕੋਲ ਹੋਣ।
ਹੂੰ, ਬਿਲਕੁਲ
ਇਹ ਫੀਚਰ ਓਨਲੀ ਕੁਬੋਟਾ ਦੇ ਕੋਲ ਹੀ ਹੈ। ਅਸੀਂ ਐਪਲ ਨੂੰ ਕਿਸੇ ਨਾਲ ਕੰਪੇਅਰ ਨਹੀਂ ਕਰ ਸਕਦੇ, ਨਹੀਂ ਕਰ ਸਕਦੇ।
ਸਹੀ ਗੱਲ ਹੈ। ਹਾਂ, ਨਹੀਂ ਕਰ, ਸਹੀ ਗੱਲ ਹੈ।
ਉਹ ਇੱਕ ਆਪਣਾ ਬ੍ਰਾਂਡ ਹੈਗਾ। ਐਵੇਂ ਹੀ ਕੁਬੋਟਾ ਸਾਹਿਬ ਇਹੋ ਜਿਹਾ ਕੰਪਨੀ, ਇਹੋ ਜਿਹਾ ਪ੍ਰੋਡਕਟ ਹੈਗਾ ਕਿ ਇਹਨੂੰ ਤੁਸੀਂ ਕਿਸੇ ਕੰਪਨੀ ਨਾਲ ਕੰਪੇਅਰ ਨਹੀਂ ਕਰ ਸਕਦੇ।
ਹੂੰ,
ਆਪਣੇ ਆਪ 'ਚ ਹੀ ਇੱਕ ਬ੍ਰਾਂਡ ਹੈਗਾ, ਇਹਨੂੰ ਤੁਸੀਂ ਕਿਸੇ ਨਾਲ ਤੁਸੀਂ ਤੋਲ ਨਹੀਂ ਸਕਦੇ ਇਹਨੂੰ ਟਰੈਕਟਰ ਨੂੰ ਨਾ।
ਬਿਲਕੁਲ, ਹਾਂਜੀ, ਠੀਕ ਹੈ ਜੀ।
ਤੇ
ਇੱਕ ਨਾ ਜੀ ਆਮ ਕਿਸਾਨ ਭਰਾਵਾਂ ਦੇ ਮਨ ਦੇ ਵਿੱਚ ਇਹ ਇੱਕ ਵੱਡਾ, ਬਹੁਤ ਵੱਡਾ ਡਾਊਟ ਹੈ ਵੀ ਇਹਨਾਂ ਦਾ ਪਾਰਟਸ ਨਹੀਂ ਮਿਲਦਾ, ਮਤਲਬ ਇਹਦਾ ਪਾਰਟਸ ਫਿਰ ਮੰਗਾਉਣਾ ਪੈਂਦਾ ਜਾਂ ਕੀ ਗੱਲਬਾਤ ਆ, ਮੈਨੂੰ ਉਹ ਥੋੜ੍ਹਾ ਜਿਹਾ ਕਨਫਰਮ ਕਰਿਓ।
ਹੂੰ ਠੀਕ ਹੈ। ਦੇਖੋ ਭੱਟੀ ਸਾਹਿਬ, ਇਦਾਂ ਹੈਗਾ ਕਿ ਇਹ ਜਿਹੜਾ ਕੁਬੋਟਾ ਇੱਕ ਆਪਣੇ ਆਪ ਦੇ ਵਿੱਚ ਬ੍ਰਾਂਡ ਹੈਗਾ।
ਹੂੰ
ਮੈਂ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਇਹ ਸਾਨੂੰ ਗੱਲ ਬਹੁਤ ਸੁਣਨ ਦੇ ਵਿੱਚ ਆਉਂਦੀ ਹੈ ਕਿ ਕੰਪੀਟੀਸ਼ਨ ਦੀ ਜਿਹੜੀ ਅਫਵਾਹ ਹੈਗੀ ਆ ਇਹੀ ਹੈਗੀ ਆ ਕਿ ਇਹਦਾ ਸਪੇਅਰ ਪਾਰਟ ਨਹੀਂ ਮਿਲਦਾ, ਬਟ ਉਹਨਾਂ ਕੋਲ ਹੋਰ ਕੋਈ ਤੋੜ ਨਹੀਂ ਹੈਗਾ ਕੁਬੋਟਾ ਦਾ।
ਜੀ, ਹੂੰ ਹੂੰ ਹਾਂ, ਹੂੰ ਹੂੰ ਜੀ,
ਇਹ ਦੋ ਤਿੰਨ ਚੀਜ਼ਾਂ ਉਹਨਾਂ ਦੇ ਉਹਨਾਂ ਦੇ ਟਿਪਸ ਤੇ ਹੈਗੀਆਂ ਜੀ, ਇਹਦਾ ਸਪੇਅਰ ਪਾਰਟ ਨਹੀਂ ਮਿਲੇਗਾ, ਹਨਾ, ਇਹਦੀ ਰੀਸੇਲ ਨਹੀਂ ਹੈਗੀ ਤੇ ਇਹਦਾ ਕੋਈ ਬੋਰ ਨਹੀਂ ਹੁੰਦਾ।
ਹੂੰ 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 ਹੂੰ
ਇਹੋ ਜਿਹੀ ਕਿਸਾਨ ਭਰਾਵੋ ਕੋਈ ਗੱਲ ਨਹੀਂ ਹੈਗੀ। ਤੁਸੀਂ ਇੱਕ ਵਾਰੀ ਕੁਬੋਟਾ ਸ਼ੋਰੂਮ ਤੇ ਵਿਜ਼ਿਟ ਕਰੋ। ਬੇਸ਼ੱਕ ਤੁਸੀਂ ਜਿਹੜਾ ਮਰਜ਼ੀ ਟਰੈਕਟਰ ਲੈਣਾ, ਤੁਸੀਂ ਪਲਾਨ ਕਰੀ ਬੈਠੇ ਹੋ ਕੋਈ ਹੋਰ ਕੰਪਨੀ ਦਾ, ਬਟ ਮੈਂ ਚਾਹਾਂਗਾ ਜਿਹੜੇ ਵੀ ਤੁਸੀਂ ਡਿਸਟ੍ਰਿਕਟ ਦੇ ਹੋ, ਆਪਣੇ ਡਿਸਟ੍ਰਿਕਟ ਦੇ ਵਿੱਚ ਜਾ ਕੇ ਤੁਸੀਂ ਇੱਕ ਵਾਰ ਕੁਬੋਟਾ ਏਜੰਸੀ ਤੇ ਜ਼ਰੂਰ ਵਿਜ਼ਿਟ ਕਰੋ, ਪ੍ਰੋਡਕਟ ਨੂੰ ਦੇਖੋ, ਪ੍ਰੋਡਕਟ ਨੂੰ ਸਮਝੋ, ਪ੍ਰੋਡਕਟ ਨੂੰ ਚਲਾਓ, ਟੈਸਟ ਟੈਸਟ ਡਰਾਈਵ ਲਓ, ਤਾਂ ਤੁਹਾਡੇ ਅੱਧੇ ਜਿਹੜੇ ਕਨਸੈਪਟ ਹੈਗੇ ਤੁਹਾਡੇ ਕਲੀਅਰ ਹੋ ਜਾਣਗੇ, ਨਹੀਂ ਯਾਰ ਕਿ ਜੋ ਕੰਪੀਟੀਸ਼ਨ ਕਹਿ ਰਿਹਾ ਉਹ ਗਲਤ ਕਹਿ ਰਿਹਾ।
ਹੂੰ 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 ਓਕੇ, ਹੂੰ ਹਾਂ। ਤੇ ਗੱਲ ਇਹ ਸੀ ਵੀ ਇਹਦਾ ਪਾਰਟਸ ਮਿਲੂ ਕਿੱਥੋਂ?
ਇਹਦਾ ਪਾਰਟਸ ਸਾਡੇ ਡੀਲਰਸ਼ਿਪਾਂ ਪੰਜਾਬ ਦੇ ਵਿੱਚ ਜਿੰਨੀਆਂ ਡੀਲਰਸ਼ਿਪਾਂ ਆ, ਸਾਰੀਆਂ ਡੀਲਰਸ਼ਿਪਾਂ ਦੇ ਪਾਰਟਸ ਆਪਣੇ ਅਵੇਲੇਬਲ ਆ ਜੀ।
ਬ੍ਰਾਂਚ ਤੋਂ ਹੀ ਮਿਲੂ? ਹਾਂਜੀ, ਓਕੇ,
ਤੇ ਜੇ ਕੋਈ ਮੇਜਰ ਪਾਰਟ ਕਈ ਵਾਰੀ ਹੁੰਦਾ ਕਿ ਨਹੀਂ ਡੀਲਰਸ਼ਿਪ ਤੇ ਆਉਂਦਾ, ਬਟ ਸਾਡਾ ਡੈਪੋ ਫਰੀਦਾਬਾਦ ਹੈਗਾ ਜੀ, ਇੱਥੋਂ ਆਪਾਂ ਡੀਲਰ ਆਰਡਰ ਕਰਦਾ, ਚੌਵੀ ਤੋਂ ਅੜਤਾਲੀ ਘੰਟੇ ਦੇ ਵਿੱਚ ਡੀਲਰ ਦੇ ਕੋਲ ਕੋਈ ਮੇਜਰ ਪਾਰਟ ਹੋਵੇ ਉਹ ਆ ਜਾਂਦਾ ਹੈ।
ਹੂੰ ਓਕੇ ਓਕੇ, ਹਾਂ, ਓਕੇ,
ਕੋਈ ਇਹੋ ਜਿਹੀ ਸਮੱਸਿਆ ਨਹੀਂ ਹੈਗੀ ਕਿ ਪਾਰਟਸ ਨਹੀਂ ਮਿਲਦਾ। ਦੇਖੋ ਜੈਪਨੀਜ਼ ਹੈਗੇ ਆ, ਜੈਪਨੀਜ਼ ਦੀ ਥਿਊਰੀ ਬਹੁਤ ਅਲੱਗ ਹੈਗੀ ਹੈ ਕੰਮ ਕਰਨ ਦੀ, ਠੀਕ ਹੈ ਜੀ।
ਹੂੰ ਬਿਲਕੁਲ, ਹੂੰ
ਸਭ ਤੋਂ ਪਹਿਲਾਂ ਦੇਖੋ ਤੁਸੀਂ ਗੱਡੀਆਂ 'ਚ ਲੈ ਲਓ, ਮੋਟਰਸਾਈਕਲ 'ਚ ਲੈ ਲਓ, ਹਨਾ, ਕਿਉਂ ਸਕਸੈਸ ਹੈਗੇ ਆ, ਉਹਨਾਂ ਦੀ ਜਿਹੜੀ ਜ਼ਿਆਦਾ ਫੋਕਸ ਹੁੰਦਾ ਉਹ ਇਹਨਾਂ ਚੀਜ਼ਾਂ ਤੇ ਹੁੰਦਾ, ਪਾਰਟਸ ਦੇ ਵੇਚਣ ਵੱਲ ਧਿਆਨ ਬੇਸ਼ੱਕ ਕੰਪਨੀ ਦਾ ਨਾ ਹੋਵੇ, ਬਟ ਕਸਟਮਰ ਦੀ ਜਿਹੜੀ ਹੈਗੀ ਕੇਅਰ ਦੇ ਵੱਲ ਉਹਨਾਂ ਦਾ ਧਿਆਨ ਬਹੁਤ ਚੰਗਾ ਹੁੰਦਾ, ਮਤਲਬ ਬਹੁਤ ਜ਼ਿਆਦਾ ਰੱਖਦਾ ਹੈ ਨਾ।
ਹੂੰ ਹਾਂ, ਹੂੰ ਹਾਂ, ਬਿਲਕੁਲ, ਹੂੰ।
ਜੈਪਨੀਜ਼ ਦੀ ਇੱਕ ਦੇਖੋ ਇੱਕ ਹੈਗਾ ਇਹਨਾਂ।
ਤੇ ਭਾਜੀ ਇਹਦੀ ਥੋੜ੍ਹਾ ਜਿਹਾ ਗਾਰੰਟੀ ਵਾਰੰਟੀ ਬਾਰੇ ਵੀ ਚਾਨਣਾ ਪਾਇਓ ਵੀ ਕਿੰਨੇ ਟਾਈਮ ਦੀ ਇਹਦੀ ਗਾਰੰਟੀ ਵਾਰੰਟੀ ਹੈ?
ਸਰ ਇਸ ਟਰੈਕਟਰ ਦੀ, ਜਿਹੜੇ ਆਪਣੇ ਕੁਬੋਟਾ ਦੇ ਟਰੈਕਟਰ ਹੈਗੇ ਆ, ਇਹਦੀ ਪੰਜ ਸਾਲ ਦੀ ਸੁਪਰ ਵਾਰੰਟੀ ਹੈ।
ਹੂੰ ਜੀ,
ਤੇ ਤੁਸੀਂ ਟਾਇਰ ਨੂੰ, ਬੈਟਰੀ ਨੂੰ, ਇਲੈਕਟ੍ਰੀਕਲ ਕੁਝ ਪਾਰਟਸ ਹੈਗੇ ਆ ਨਾ ਜਿਨ੍ਹਾਂ ਦੀ ਕੁਝ ਟਾਈਮ ਦੀ ਘੱਟ ਦੀ ਵਾਰੰਟੀ, ਬਟ ਟਰੈਕਟਰ ਦੀ ਜਿਹੜੀ ਵਾਰੰਟੀ ਪੰਜ ਸਾਲ ਦੀ ਸੁਪਰ ਵਾਰੰਟੀ ਹੈ।
ਹੂੰ ਓਕੇ, ਠੀਕ ਹੈ ਜੀ,
ਸੁਪਰ ਮੀਨਸ ਕੀ ਹੈਗਾ ਕਿ ਇਹਦੇ ਵਿੱਚ ਕੋਈ ਪਾਰਟ ਸਸਤਾ ਹੈ, ਕੋਈ ਪਾਰਟ ਮਹਿੰਗਾ ਆ, ਉਹ ਸਾਰਾ ਵਾਰੰਟੀ ਦੇ ਵਿੱਚ ਕਵਰ ਹੈਗਾ।
ਹੂੰ ਓਕੇ,
ਕੋਈ ਦੂਸਰੀ ਕੰਪਨੀ ਵਾਂਗੂ ਨਹੀਂ ਹੈਗਾ ਕੋਈ ਦੋ ਪਲੱਸ ਤਿੰਨ is equal to ਪੰਜ ਕਰ ਦਿੰਦੇ ਆ, ਟੋਟਲ ਪੰਜ ਸਾਲ ਦੀ ਬੋਲ ਦਿੰਦੇ ਆ, ਬਟ ਉਹ 'ਚ ਕੁਝ ਮਹਿੰਗਾ ਪਾਰਟ ਦੋ ਸਾਲ ਦਾ ਹੁੰਦਾ, ਕੁਝ ਜਿਹੜਾ ਸਸਤਾ ਪਾਰਟ ਨੂੰ ਤਿੰਨ ਦਾ ਕਰ ਦਿੰਦੇ, ਬਟ ਆਪਣਾ ਓਵਰਆਲ ਪੰਜ ਸਾਲ ਦੀ ਪੰਜ ਸਾਲ ਦੀ ਵਾਰੰਟੀ ਦੇ ਵਿੱਚ ਕਵਰ ਹੁੰਦਾ ਆਪਣਾ ਪਾਰਟਸ ਨਾ।
ਠੀਕ ਹੈ ਜੀ, ਹੂੰ ਹੂੰ ਓਕੇ। ਇੱਕ ਕਿਸਾਨ ਭਰਾਵਾਂ ਦੇ ਮਨ ਦੇ ਵਿੱਚ ਹੋਰ ਚੀਜ਼ ਹੈ ਵੀ ਵੀ ਇਹਦੀ ਸਰਵਿਸ ਕਿੰਨੇ ਕੁ ਰੁਪਈਆਂ ਦੇ ਵਿੱਚ ਹੁੰਦੀ ਹੈ? ਕਿਉਂਕਿ ਮੇਨ ਪੁਆਇੰਟ ਹੈ, ਹਰੇਕ ਸੱਜਣ ਸੋਚਦਾ ਜੀ ਸਰਵਿਸ ਕਿੰਨੀ ਕੁ ਮਹਿੰਗੀ ਆ।
ਤੁਹਾਡਾ ਤੁਹਾਡਾ ਭੱਟੀ ਸਾਹਿਬ, ਇਹ ਪੁਆਇੰਟ ਬਹੁਤ ਵੈਲਿਡ ਪੁਆਇੰਟ ਹੈ, ਮੈਂ ਸਮਝਾਂਗਾ ਸਾਡੇ ਕਿਸਾਨ ਭਰਾਵਾਂ ਲਈ, ਕਿਉਂਕਿ ਹਰੇਕ ਕਸਟਮਰ ਇਸੇ ਗੱਲ ਤੇ ਕਨਫਿਊਜ਼ ਹੈ ਕਿ ਆਪਾਂ ਜਦ ਚੀਜ਼ ਇੱਕ ਵਾਰ ਲੈ ਤਾਂ ਲਈਏ, ਬਟ ਆਪਾਂ ਬਾਅਦ ਵਿੱਚ ਇੰਨਾ ਸਪੇਅਰ ਪਾਰਟ ਮਹਿੰਗਾ ਹੋਏਗਾ, ਕਿਉਂਕਿ ਦੇਖੋ ਕੰਪੀਟੀਸ਼ਨ ਨੇ ਜਿਹੜੇ ਕੰਨ ਪੂਰੇ ਭਰੇ ਹੋਏ ਆਪਣੇ ਕਿਸਾਨ ਭਰਾਵਾਂ ਦੇ ਨਾ।
ਹਾਂ ਹਾਂਜੀ ਹਾਂ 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 ਬਿਲਕੁਲ।
ਤੇ ਬਟ ਮੈਂ ਸਮਝਦਾ ਕਿ ਕਿ ਕੁਬੋਟਾ ਦੇ ਘੱਟ ਖਰਚੇ ਜਿਹੜੀ ਸਰਵਿਸ ਆ, ਮਾਰਕੀਟ ਦੇ ਵਿੱਚ ਕੋਈ ਇਹੋ ਜਿਹਾ ਟਰੈਕਟਰ ਨਹੀਂ ਹੈਗਾ ਕਿ ਜਿਹਦੀ ਸਰਵਿਸ ਕੁਬੋਟਾ ਨਾਲੋਂ ਸਸਤੀ ਹੋਵੇ।
ਹੂੰ ਅੱਛਾ, ਸਭ ਤੋਂ ਸਸਤੀ ਸਰਵਿਸ ਹੈ ਜੀ।
ਸਭ ਸਭ ਤੋਂ ਸਸਤੀ ਸਰਵਿਸ ਕੁਬੋਟਾ ਦੀ ਹੈ।
ਠੀਕ ਹੈ ਜੀ।
ਸਭ ਤੋਂ ਸਰਵਿਸ ਸਰਵਿਸ ਦੇਖੋ, ਸਰਵਿਸ ਦਾ ਮਤਲਬ ਕੀ ਹੈ?
ਹੂੰ ਹਾਂ ਭਾਜੀ, ਇੱਕ ਹੋਰ ਗੱਲ, ਇਹਨੂੰ ਕੰਪਨੀ ਟਾਇਰ ਕਿਹੜੀ ਕੰਪਨੀ ਦੇ ਪਾ ਕੇ ਭੇਜਦੀ ਆ?
ਸਪੇਅਰ ਪਾਰਟ ਸਸਤਾ ਜੀ। ਠੀਕ ਹੈ ਜੀ। ਦੇਖੋ, ਕੰਪਨੀ ਦਾ ਇੱਕ ਦੇਖੋ ਸਟੈਂਡਰਡ ਫੰਡਾ ਹੈ ਜੀ, ਕੰਪਨੀ ਕੋਈ ਦੋ ਨਹੀਂ, ਕੋਈ ਤਿੰਨ ਨਹੀਂ, ਸਿਰਫ ਇੱਕ ਕੰਪਨੀ ਦੇ ਟਾਇਰ ਲਗਾ ਕੇ ਭੇਜਦੀ ਹੈ।
ਹੂੰ ਹਾਂ
ਐਮ ਆਰ ਐਫ ਦੇ ਟੌਪ ਕੁਆਲਿਟੀ ਦੇ ਟਾਇਰ ਕੰਪਨੀ ਹਰੇਕ ਛੋਟੇ ਵੱਡੇ ਜਿਹੜਾ ਵੀ ਟਰੈਕਟਰ ਲਓਗੇ ਤੁਸੀਂ ਉਹਨੂੰ ਇਹ ਐਮ ਆਰ ਐਫ ਕੰਪਨੀ ਦੇ ਟਾਇਰ ਲੱਗੇ ਹੋਣਗੇ ਜੀ।
ਓਕੇ ਹਾਂਜੀ। ਇਹ ਨਾ ਮੈਂ ਤਾਂ ਕਰਕੇ ਸਵਾਲ ਕੀਤਾ ਜੀ, ਬਹੁਤ ਵਾਰੀ ਵੀ ਰੱਪੜ ਪੈਂਦੇ ਵੇਖਣੇ, ਅਗਲਾ ਕਹਿੰਦਾ ਟਰੈਕਟਰ ਤਾਂ ਅਸੀਂ ਆਹ ਲੈ ਲਿਆ ਵੀ ਟਾਇਰ ਸਾਨੂੰ ਕੋਈ ਕਹਿੰਦਾ ਆਹ ਪਾ ਕੇ ਦਿਓ, ਕੋਈ ਕਹਿੰਦਾ ਆਹ ਪਾ ਕੇ ਦਿਓ।
ਹਾਂ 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 ਬਿਲਕੁਲ ਸਰ, ਦੇਖੋ ਸਾਰੀ ਕੰਪਨੀ ਚੱਲਦਾ, ਬਟ ਕੁਬੋਟਾ ਜਿਹੋ ਜਿਹਾ ਤੁਹਾਨੂੰ ਨਹੀਂ ਮਿਲੇਗਾ।
ਆਪਾਂ ਆਪਾਂ ਐਮ ਆਰ ਐਫ ਹੀ ਪਾ ਕੇ ਦੇਣੀ ਆ।
ਐਮ ਆਰ ਐਫ ਦੇ ਟਾਇਰ ਹੋਣਗੇ ਤੇ ਟੌਪ ਮਾਡਲ ਹੋਣਗੇ ਜੀ ਟਾਇਰ ਐਮ ਆਰ ਐਫ ਦੇ ਨਾ।
ਠੀਕ ਹੈ ਭਾਜੀ, ਇੱਕ ਗੱਲ ਹੋਰ ਕਨਫਰਮ ਕਰਿਓ ਵੀ ਮਤਲਬ ਕਿੰਨੀ ਹੈ ਕਿੰਨੀ ਹਾਰਸ ਪਾਵਰ ਦੇ ਟਰੈਕਟਰ ਆਪਣੇ ਕੁਬੋਟਾ ਦੇ ਰਹੀ ਆ?
ਦੇਖੋ, ਸਾਡੇ ਕੋਲ ਇੰਡੀਆ ਦੇ ਵਿੱਚ ਜੀ ਇੱਕੀ ਐਚ ਪੀ ਤੋਂ ਲੈ ਕੇ ਪਚਵੰਜਾ ਐਚ ਪੀ ਤੱਕ ਦੇ ਟਰੈਕਟਰ ਹੈਗੇ ਆ, ਤੇ ਇਹਦੇ ਵਿੱਚ ਇੱਕੀ, ਚੌਵੀ, ਸਤਾਈ ਐਚ ਪੀ ਦੇ, ਫਿਰ ਉਸ ਤੋਂ ਬਾਅਦ ਚੌਂਤੀ ਚਾਰ ਐਚ ਪੀ ਦਾ, ਫਿਰ ਪੰਤਾਲੀ ਐਚ ਪੀ ਦੇ ਵਿੱਚ ਤੇ ਪਚਵੰਜਾ ਐਚ ਪੀ ਦੇ ਵਿੱਚ ਨਾ।
ਓਕੇ ਜੀ। ਹੂੰ ਹੂੰ ਠੀਕ ਹੈ ਜੀ।
ਤੇ ਪਚਵੰਜਾ ਜ਼ੀਰੋ ਦੋ ਪਚਵੰਜਾ ਦੀ ਕੈਟਾਗਰੀ 'ਚ ਟਰੈਕਟਰ ਆਉਂਦਾ ਜੀ ਆਪਣਾ।
ਜੀ ਜੀ।
ਆਪਣੇ ਪੰਜਾਬ ਦੇ ਵਿੱਚ ਮੋਸਟਲੀ ਵੱਡੇ ਟਰੈਕਟਰ ਨੂੰ ਲੋਕੀ ਜ਼ਿਆਦਾ ਪਸੰਦ ਕਰਦੇ, ਕਿਉਂਕਿ ਵੱਡੀ ਖੇਤੀ ਹੈ ਇੱਥੇ, ਹੈ ਨਾ।
ਹੂੰ ਬਿਲਕੁਲ ਜੀ।
ਤੇ ਬਟ ਇਹਦੇ ਨਾਲ ਨਾਲ ਮੈਂ ਇੱਕ ਚੀਜ਼ ਹੋਰ ਐਡ ਕਰਨੀ ਚਾਹਾਂਗਾ ਕਿ ਸਾਡੇ ਕੋਲ ਜਿਹੜੇ ਇੱਕੀ, ਚੌਵੀ, ਸਤਾਈ ਹੈ, ਆਪਾਂ ਇੱਕ ਵਾਰੀ ਟਰੈਕਟਰ ਦੇ ਕੋਲ ਚਲਾਂਗੇ ਜੀ।
ਹਾਂਜੀ। ਕਈ ਵਾਰ ਨਾ ਜੀ ਗੱਲ ਇਹ ਵੀ ਹੈ ਵੀ ਛੋਟੇ ਟਰੈਕਟਰ ਤੇ ਵੱਡੇ ਟਰੈਕਟਰ ਦੇ ਵਿੱਚ ਕਾਫੀ ਫੀਚਰਾਂ ਦਾ ਫਰਕ ਹੁੰਦਾ ਹੈ ਨਾ, ਤੇ ਆਪਣੀ ਕੰਪਨੀ ਨੇ ਕਿੰਨਾ ਕੁ ਮਤਲਬ ਛੋਟੇ ਮਾਡਲ ਦੇ ਨਾਲ ਵੱਡੇ ਮਾਡਲ ਦੇ ਮੁਕਾਬਲੇ ਵਿਤਕਰਾ ਰੱਖਿਆ, ਮੈਨੂੰ ਉਹ ਗੱਲ ਕਲੀਅਰ ਕਰੋ।
ਹੂੰ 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 ਭੱਟੀ ਭੱਟੀ ਸਾਹਿਬ, ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ, ਬਟ ਦੇਖੋ ਬਾਕੀ ਕੰਪਨੀਆਂ ਦੇ ਵਿੱਚ ਫਰਕ ਹੁੰਦਾ, ਛੋਟੇ ਟਰੈਕਟਰ ਦੇ ਵਿੱਚ ਫੀਚਰ ਘੱਟ ਹੁੰਦੇ ਆ, ਵੱਡਾ ਜਿਹੜਾ ਵਿਕਦਾ ਉਹਦੇ 'ਚ ਜ਼ਿਆਦਾ ਹੁੰਦੇ ਆ।
ਹਾਂ ਹੂੰ ਹੂੰ ਜ਼ਿਆਦਾ ਹੁੰਦੇ ਆ।
ਬਟ ਇਹ ਜਿਹੜਾ ਟਰੈਕਟਰ ਹੈਗਾ ਜੀ ਸਾਡਾ, ਇਹ ਚੌਵੀ ਐਚ ਪੀ ਦਾ ਟਰੈਕਟਰ ਹੈਗਾ।
ਠੀਕ ਹੈ ਜੀ।
ਪੰਜਾਬ ਦੇ ਵਿੱਚ ਬਹੁਤ ਡਿਮਾਂਡ ਵੱਧਦੀ ਪਈ ਹੈ, ਹਨਾ, ਬਾਗਾਂ ਦੇ ਲਈ, ਜਿਹੜੇ ਗੰਨੇ ਦਾ ਕੰਮ ਕਰਦੇ ਆ, ਸ਼ੂਗਰ ਕੇਨ ਦਾ, ਉਹਦੇ ਲਈ ਬੜਾ ਟਰੈਕਟਰ ਯੂਜ਼ ਹੋ ਰਿਹਾ।
ਹੂੰ ਜੀ।
ਇਹ ਟਰੈਕਟਰ ਤਿੰਨ ਸਿਲੰਡਰ ਦੇ ਵਿੱਚ ਹੈਗਾ। ਜੋ ਤੁਹਾਨੂੰ ਫੀਚਰ ਵੱਡੇ ਦੇ ਵਿੱਚ ਦੇਖਣ ਨੂੰ ਆਪਾਂ ਤੁਹਾਡੇ ਨਾਲ ਗੱਲਾਂ ਕੀਤੀਆਂ, ਉਹ ਸਾਰੇ ਫੀਚਰ ਇਹਦੇ 'ਚ ਹੈਗੇ ਆ ਜੀ। ਇਹ ਟਰੈਕਟਰ ਫੋਰ ਬਾਈ ਫੋਰ ਹੈਗਾ, ਇਹਦੇ ਬੈਵਲ ਗੇਅਰ ਹੈਗੇ ਆ, ਉਹੀ ਟੈਕਨੀਕ ਜਿਹੜੀ ਕੁਬੋਟਾ ਦੀ ਵੱਡੇ ਟਰੈਕਟਰ ਜਾਂ ਉਹੀ ਇਹਦੇ 'ਚ ਹੈਗੀ ਆ।
ਅੱਛਾ ਜੀ। ਜੀ। ਠੀਕ ਹੈ ਜੀ।
ਇਹਦਾ ਵੀ ਫਲੈਟ ਡੈਕ ਆ, ਚੜ੍ਹਨਾ ਉਤਰਨਾ ਬਹੁਤ ਈਜ਼ੀ ਹੈ। ਜਦੋਂ ਤੁਸੀਂ ਛੋਟੇ ਟਰੈਕਟਰ ਦੂਜੀ ਕੰਪਨੀ ਦੇ ਦੇਖੋਗੇ ਸਾਹਿਬ, ਭੱਟੀ ਸਾਹਿਬ, ਉਹਨਾਂ 'ਚ ਚੜ੍ਹਨਾ ਉਤਰਨਾ ਬਹੁਤ ਕੰਜਸਟਡ ਜਿਹਾ ਹੋ ਜਾਂਦਾ, ਬੜਾ ਛੋਟਾ ਲੀਵਰ ਇੱਥੇ ਲੱਗੇ ਆ, ਚੜ੍ਹਨਾ ਉਤਰਨਾ।
ਹਾਂਜੀ। ਹੂੰ
ਇਹ ਬਿਲਕੁਲ ਮਤਲਬ ਇੰਨਾ ਜਿਹਾ ਮਤਲਬ ਫਲੈਟ ਡੈਕ ਹੈਗਾ ਕਿ ਬੱਚਾ ਵੀ, ਬੰਦਾ ਵੀ, ਕੋਈ ਵੀ ਬੰਦਾ ਚੜ੍ਹਨਾ ਉਤਰਨਾ, ਕੋਈ ਕਿਸੇ ਚੀਜ਼ ਦੀ ਦਿੱਕਤ ਨਹੀਂ ਆਏਗੀ।
ਹੂੰ ਇਹ ਚੜ੍ਹਨਾ ਵੀ ਸੌਖਾ, ਉਤਰਨਾ ਵੀ ਸੌਖਾ।
ਚੜ੍ਹਨਾ ਵੀ ਸੌਖਾ ਤੇ ਉਤਰਨਾ ਵੀ ਸੌਖਾ, ਬਿਲਕੁਲ ਬਿਲਕੁਲ।
ਹੂੰ
ਤੇ ਸੈਕੰਡਲੀ ਇਹਦੇ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿਸਾਨ ਭਰਾਵਾਂ ਨੂੰ, ਆਪਣਾ ਇੱਕੀ, ਚੌਵੀ, ਸਤਾਈ ਐਚ ਪੀ ਤੇ ਕੁਬੋਟਾ ਦੇ ਹਾਰਟੀਕਲਚਰ ਵੱਲੋਂ ਦੋ ਲੱਖ ਪੰਤਾਲੀ ਇੱਕ ਲੱਖ ਛਿਆਨਵੇਂ ਹਜ਼ਾਰ ਤੋਂ ਦੋ ਲੱਖ ਪੰਤਾਲੀ ਹਜ਼ਾਰ ਤੱਕ ਦੀ ਸਬਸਿਡੀ ਹੈਗੀ ਆ।
ਹਾਂਜੀ। ਅੱਛਾ ਜੀ।
ਤੁਸੀਂ ਆਪਣੀ ਅਰਜੀ ਤੁਸੀਂ ਆਪਣੇ ਨਜ਼ਦੀਕੀ ਹਾਰਟੀਕਲਚਰ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਤੁਹਾਡੇ ਉਹਦੇ ਲਈ ਕੁਝ ਨਿਯਮ ਤੇ ਸ਼ਰਤਾਂ ਹੈਗੀਆਂ, ਉਹ ਤੁਸੀਂ ਕਲੀਅਰ ਕਰਕੇ ਤਾਂ ਤੁਸੀਂ ਇਹ ਟਰੈਕਟਰ ਪਰਚੇਜ਼ ਕਰ ਸਕਦੇ ਹੋ।
ਜੀ। ਓਕੇ ਓਕੇ
ਇੱਥੇ ਸਬਸਿਡੀ ਸਾਡੀ ਦੋ ਇੱਕ ਲੱਖ ਛਿਆਨਵੇਂ ਤੋਂ ਦੋ ਲੱਖ ਪੰਤਾਲੀ ਹਜ਼ਾਰ ਤੱਕ ਦੀ।
ਇਹ ਇਹ ਮਤਲਬ ਇੱਕ ਲੱਖ ਛਿਆਨਵੇਂ ਹਜ਼ਾਰ ਤੇ ਦੋ ਲੱਖ ਪੰਤਾਲੀ ਹਜ਼ਾਰ ਦੇ ਵਿੱਚ ਜਿਹੜਾ ਫਰਕ ਹੈ, ਇਹ ਇਹਦੇ ਬਾਰੇ ਥੋੜਾ ਸਮਝਾਇਓ ਵੀ ਇੱਕ ਲੱਖ ਛਿਆਨਵੇਂ ਹਜ਼ਾਰ ਦੀ ਸਬਸਿਡੀ ਕਿਹਦੇ ਨਾਂ ਤੇ ਹੈ, ਦੋ ਲੱਖ ਪੰਤਾਲੀ ਹਜ਼ਾਰ ਦੀ ਕਿਹਦੇ ਨਾਮ ਤੇ?
ਇਹਦੇ ਲਈ ਕੀ ਹੈਗਾ ਕਿ ਜਿਹੜੀ ਇੱਕ ਲੱਖ ਛਿਆਨਵੇਂ ਦੀ ਹੈਗੀ ਆ, ਜਨਰਲ ਤੇ ਹੈਗੀ ਆ, ਬੰਦੇ ਦੇ ਨਾਂ ਤੇ ਤੁਸੀਂ ਕਰਾਉਣਾ ਚਾਹੁੰਦੇ ਹੋ ਹਨਾ, ਕੋਈ ਖੇਤ ਉਹਨਾਂ ਦੇ ਨਾਮ ਤੇ ਹੈਗੀ ਆ, ਲੈਣਾ ਚਾਹੁੰਦੇ ਹੋ ਤੇ ਇੱਕ ਲੱਖ ਛਿਆਨਵੇਂ ਦੀ ਹੈ। ਜੇ ਤੁਸੀਂ ਲੇਡੀ ਐਡ ਕਰਦੇ ਹੋ, ਲੇਡੀ ਨੂੰ ਦੇਖੋ ਤੁਹਾਨੂੰ ਪਤਾ ਇੰਡੀਆ ਦੇ ਵਿੱਚ ਪ੍ਰਾਥਮਿਕਤਾ ਜ਼ਿਆਦੀ ਹੈ, ਤੇ ਉਹਨਾਂ ਨੂੰ ਦੋ ਲੱਖ ਪੰਤਾਲੀ ਦੀ ਹੈਗੀ ਹੈ ਹਨਾ ਜੀ ਸਬਸਿਡੀ।
ਬਿਲਕੁਲ ਜੀ,
ਤੇ ਬਾਕੀ ਤੁਸੀਂ ਹੋਰ ਜਾਣਕਾਰੀ ਲਈ ਆਪਣੀ ਨਜ਼ਦੀਕੀ ਹਾਰਟੀਕਲਚਰ ਆਫਿਸ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਹੋ।
ਉਹ ਵੀ ਜੀ ਜਾਣਕਾਰੀ ਆਪਾਂ ਸਾਡੇ ਨਾਲ ਸਾਡਾ ਭਰਾ ਮਨਜੋਤ, ਆਪਾਂ ਉਹਨਾਂ ਤੋਂ ਵੀ ਲਵਾਂਗੇ ਵੀ ਕਿਉਂਕਿ ਇਹਨਾਂ ਦਾ ਵੀ ਬੜਾ ਟਰੈਕਟਰ ਏਜੰਸੀ ਦੇ ਨਾਲ ਤੇ ਉਹ ਹੈ ਕੁਬੋਟਾ ਦੇ ਨਾਲ। ਤੁਸੀਂ ਵੀ ਥੋੜਾ ਜਿਹਾ ਸਾਨੂੰ ਚਾਨਣਾ ਪਾਇਓ ਵੀ ਆਪਣੀ ਜਿਹੜੀ ਕੁਬੋਟਾ ਇੱਥੇ ਸ਼ੋਰੂਮ ਹੈ ਬਠਿੰਡਾ ਦੇ ਵਿੱਚ, ਕਿੱਥੇ ਜੇ ਖੜੇ ਆਪਾਂ ਇਸ ਟਾਈਮ?
ਇਹ ਆਪਣਾ ਆਈਟੀਆਈ ਚੌਂਕ ਹੈ, ਹੁਣ ਇਹਦਾ ਨਾਮ ਚੇਂਜ ਹੋ ਗਿਆ, ਗੁਰਮੁਖੀ ਚੌਂਕ ਬਣ ਗਿਆ।
ਅਸੀਂ ਗੁਰਮੁਖੀ ਚੌਂਕ
ਹਾਂ, ਗੁਰਮੁਖੀ ਚੌਂਕ ਹੈ। ਤਲਵੰਡੀ ਸਾਬੋ ਤੋਂ ਆ ਰਹੇ ਆ ਜਾਂ ਡੱਬ ਵਾਲੀ ਸਾਈਡ ਤੋਂ ਆ ਰਹੇ ਆ ਇਹ ਜਿਹੜਾ ਓਵਰ ਬ੍ਰਿਜ ਹੈ ਉਹਦੇ ਉੱਪਰ ਚੌਂਕ ਬਣਦਾ ਹੈ ਤੇ ਉਹਦੇ ਥੱਲੇ ਵੀ ਇੱਕ ਚੌਂਕ ਹੈ।
ਜੀ ਜੀ, ਅੱਛਾ।
ਇਹ ਥੱਲੇ ਬਿਲਕੁਲ ਆਪਣੀ ਡੀਲਰਸ਼ਿਪ ਪੁਆਇੰਟ ਦੇ ਉੱਤੇ ਹੈ, ਜਿਹੜਾ ਆਪਣਾ ਨਵਾਂ ਬਾਈਪਾਸ ਬਣਿਆਗਾ ਅੰਮ੍ਰਿਤਸਰ ਤੇ ਪਟਿਆਲੇ ਕੰਨੀ ਨੂੰ ਜਾਣ ਵਾਲਾ, ਤੇ ਕੈਂਟ ਕੋਲ ਦੀ, ਉੱਥੇ ਆਪਣਾ ਬਿਲਕੁਲ ਪੁਆਇੰਟ ਦੇ ਉੱਤੇ ਆਪਣੀ ਡੀਲਰਸ਼ਿਪ ਹੈ।
ਹੂੰ ਠੀਕ ਹੈ ਜੀ,
ਇੱਕ ਆਪਣੀ ਡੀਲਰਸ਼ਿਪ ਰਾਮਪੁਰਾ ਫੂਲ ਹੈ, ਇੱਕ ਤਲਵੰਡੀ ਸਾਬੋ ਦੇ ਵਿੱਚ ਹੈ।
ਠੀਕ ਹੈ, ਤਿੰਨ ਮਤਲਬ ਡੀਲਰਸ਼ਿਪ
ਆਪਣੇ ਤਿੰਨ, ਪੂਰਾ ਬਠਿੰਡਾ ਸ਼ਹਿਰ।
ਤੁਹਾਨੂੰ ਮਤਲਬ ਕੁਬੋਟਾ ਨਾਲ ਜੁੜ ਕੇ ਕਿਵੇਂ, ਤੁਹਾਨੂੰ ਇਹਦੇ ਵਿੱਚ ਕੀ ਡਿਫਰੈਂਟ ਲੱਗਿਆ, ਮੈਨੂੰ ਉਹ ਗੱਲ ਕਲੀਅਰ।
ਡਿਫਰੈਂਸ ਤਾਂ ਜੀ ਇਹਦੇ ਵਿੱਚ ਕਾਫੀ ਜ਼ਿਆਦਾ ਨੇ।
ਅੱਛਾ।
ਜੇ ਦੇਖੇ ਜਾਣ, ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਮੋਸਟਲੀ ਆ ਆਪਣਾ ਹੁਣ ਝੋਨੇ ਦਾ ਸੀਜ਼ਨ ਸਟਾਰਟ ਹੋ ਗਿਆ।
ਹਾਂਜੀ।
ਤੇ ਹੁਣ ਇਹਦੇ ਵਿੱਚ ਕੀ ਹੈ ਜੀ, ਝੋਨਾ ਗਿੱਲਾ ਹੁੰਦਾ, ਵੱਢਣਾ ਪੈ ਜਾਂਦਾ ਆਪਾਂ ਨੂੰ। ਉਹਦੇ ਵਿੱਚ ਸਿਸਟਮ ਕੀ ਹੈ, ਇਹਦੇ ਵਿੱਚ ਆ ਡਬਲ ਸਪੋਰਟ ਆਉਂਦੀ ਹੈ।
ਆਹ ਵਾਲੀ ਡਬਲ ਸਪੋਰਟ ਹੈ।
ਆਹ ਦੇਖੋ, ਇਹਦੇ ਬਲਾਕ ਨਾਲ ਵੀ ਸਪੋਰਟ ਹੈ, ਇਹਦੇ ਬਾਹਰ ਵੀ ਸਪੋਰਟ ਹੈ। ਤੇ ਆਪਾਂ ਦੇਖਿਆ ਕਿ ਚੰਗੇ ਜਿਹੜੇ ਟਰੈਕਟਰ ਆ ਨਾ, ਜਿਹੜੇ ਕਹਿੰਦੇ ਕਿ ਬਹੁਤ ਵਧੀਆ ਟਰੈਕਟਰ ਆ, ਉਹ ਵੀ ਪੱਟੇ ਜਾਂਦੇ ਦੇਖਿਆ ਹਿੱਸਿਆਂ 'ਚ, ਜੋ ਟੋਚਣ ਪੈ ਜਾਂਦੇ ਆ।
ਸਹੀ ਗੱਲ ਹੈ ਜੀ।
ਜਦੋਂ ਉਹ ਆਏ ਦੋ ਫਾੜ ਹੋ ਜਾਂਦੇ ਆ, ਕੰਪਨੀ ਨੇ ਡਬਲ ਸਪੋਰਟ ਦੇ ਨਾਲ ਟਰੈਕਟਰ ਦਿੱਤਾ ਹੋਇਆ, ਮਜ਼ਬੂਤੀ ਜ਼ਿਆਦਾ ਦਿੱਤੀ ਹੋਈ ਹੈ ਟਰੈਕਟਰ ਦੀ।
ਮਜ਼ਬੂਤੀ ਬਣਾ ਦਿੱਤੀ,
ਇੱਕ ਭੱਟੀ ਸਾਹਿਬ ਹੋਰ ਗੱਲ ਐਡ ਕਰਦੇ ਆ।
ਹਾਂਜੀ।
ਇਹਦੀ ਜਿਹੜੀ ਸ਼ੋਅ ਆ ਉਹ ਸਟੀਲ 'ਚ ਹੈ।
ਅੱਛਾ, ਸਟੀਲ ਦੇ ਵਿੱਚ ਹੈ?
ਹਾਂ, ਇਹ ਫਾਈਬਰ ਦੇ ਵਿੱਚ ਨਹੀਂ ਗੀ।
ਓਕੇ, ਇਹ ਵੀ ਘੈਂਟ ਗੱਲ ਹੈ।
ਇੱਕ ਹੋਰ ਚੀਜ਼ ਹੈ ਇਹਦੇ ਵਿੱਚ, ਜਿਹੜੀ ਇਹਦੀ ਇੰਜਨ ਦੀ ਹੀਟ ਹੈ ਉਹ ਨਹੀਂ ਹੈਗੀ। ਉਹਦੇ ਕਾਰਨ ਇਹਨਾਂ ਨੇ ਟੈਂਕੀ ਇਹਦੇ ਉੱਪਰ ਲਾਈ ਹੋਈ ਹੈ, ਨਾ ਹੀਟ ਗਾਰਡ ਦਿੱਤੇ ਹੈ ਕਿ ਹੀਟ ਗਾਰਡਾਂ ਦੇ ਨਾਲ ਪੈਰ ਮੱਚਦੇ ਆ। ਇਹਦੇ ਇੰਜਨ ਦੀ ਹੀਟ ਹੈ ਨਹੀਂ ਤਾਂ ਇਹਦੇ ਪੈਰਾਂ ਨੂੰ ਵੀ ਬੰਦ ਬੁੱਤੇ ਜੇ ਉਹ ਵੀ ਬੈਠਾ ਹੁੰਦਾ ਬੰਦਾ ਚਲਾ ਰਿਹਾ, ਉਹਦੇ ਪੈਰਾਂ ਨੂੰ ਹੀਟ ਨਹੀਂ।
ਬਾਕੀ ਧਰਮ ਇੱਕ ਗੱਲ ਹੋਰ ਹੈ, ਇਹ ਇਕੱਲੇ ਇਸ ਟਰੈਕਟਰ ਦੀ ਗੱਲ ਨਹੀਂ ਕਰਦੇ, ਤੁਹਾਨੂੰ ਕੁਬੋਟਾ ਦੇ ਕਿਸੇ ਟਰੈਕਟਰ ਦੇ ਵਿੱਚ
ਕਿਸੇ ਵੀ ਟਰੈਕਟਰ ਦੇ ਹੀਟ ਗਾਰਡ ਨਹੀਂ ਮਿਲਣਗੇ ਕਿਉਂਕਿ ਇਹਦੇ ਇੰਜਨ ਦੀ ਬਣਤਰ ਹੀ ਇਦਾਂ ਦੀ ਬਣੀ ਹੈ, ਇਹਦੀ ਹੀਟ ਹੀ ਨਹੀਂ ਜਾਂਦੀ ਪੈਰਾਂ ਨੂੰ।
ਇਹਨਾਂ ਦੀ, ਬਿਲਕੁਲ ਜੀ।
ਨਾ ਇਹਦੀ ਹੀਟ ਹੈਗੀ ਹੈ, ਤਾਂ ਹੀ ਇਹਨਾਂ ਨੇ ਉੱਪਰ ਟੈਂਕੀ ਇਹਦੇ ਉੱਪਰ ਲਾਈ
ਟੈਂਕੀ ਦਿੱਤੀ ਆ। ਇਹ ਵੀ ਗੱਲ ਇੱਕ ਹੋਰ ਹੈ।
ਇੱਕ ਕਿਸਾਨ ਭਰਾਵਾਂ ਦੇ ਵਿੱਚ ਨਾ ਮਨ ਦੇ ਵਿੱਚ ਹੋਰ ਬਹੁਤ ਵੱਡਾ ਡਾਊਟ ਹੁੰਦਾ ਕਿ ਯਾਰ ਇੰਨਾ ਪੈਸਾ ਲਾ ਰਹੇ ਆ ਟਰੈਕਟਰ ਦਾ, ਯਾਰ ਆਪਾਂ ਬਦਲ ਕੇ ਟਰਾਲੀਆਂ ਪਾਉਣੀਆਂ ਹੁੰਦੀਆਂ ਹਨਾ, ਇਹਨਾਂ ਨੇ ਉਹ ਵੀ ਵਿੱਚ ਭੱਟੀ ਸਾਹਿਬ ਐਡ ਕੀਤਾ ਹੋਇਆ ਕਿ ਤੁਸੀਂ ਐਕਸਟਰਾ ਪੰਪ ਲਾਉਣਾ ਨਾ ਟਰੈਕਟਰ ਦੇ ਅੱਗੇ ਤੁਸੀਂ ਲਾ ਸਕਦੇ ਹੋ ਕਿ ਟਰਾਲੀਆਂ ਅੱਡ ਤੋਂ ਚੁਕਾਉਣ ਲਈ।
ਠੀਕ ਹੈ।
ਇਹਨਾਂ ਨੇ ਅੱਗੇ ਪੁਆਇੰਟ ਦਿੱਤਾ ਹੋਇਆ ਹੈ।
ਠੀਕ ਆ, ਉਹ ਪਹਿਲੇ ਹੀ ਮਤਲਬ ਧਿਆਨ ਚ ਰੱਖੀ ਹੈ ਚੀਜ਼।
ਧਿਆਨ ਚ ਕੁਬੋਟਾ ਨੇ ਬਹੁਤ ਕੁਝ ਧਿਆਨ 'ਚ ਰੱਖਿਆ ਹੋਇਆ ਕਿ ਤੁਸੀਂ ਲੋਡਰ ਬਣਾਉਣਾ ਹੈ, ਉਹ ਵੀ ਬਣਾਉਣ ਲਈ ਵੀ ਅੱਗੇ ਇਹਦੇ ਆਪਸ਼ਨ ਦਿੱਤੀ ਹੋਈ ਹੈ ਕਿ ਤੁਸੀਂ ਲੋਡਰ ਬਣਾ ਕੇ ਵੀ ਇਹਦੇ ਚੜਾ ਸਕਦੇ ਹੋ।
ਹੂੰ
ਬਹੁਤ ਚੀਜ਼ਾਂ ਕੁਬੋਟਾ ਨੇ ਬਹੁਤ ਧਿਆਨ 'ਚ ਦਿੱਤੀਆਂ ਹੋਈਆਂ ਨੇ ਕਿ ਜਿਹੜੀਆਂ ਕਿ ਆਪਣੇ ਕਈ ਕਿਸਾਨ ਭਰਾਵਾਂ ਨੂੰ ਪਤਾ ਨਹੀਂ ਕਿ ਜਿਵੇਂ ਆ ਈਜ਼ੀਲੀ ਏਅਰ ਫਿਲਟਰ ਆਪਾਂ ਚੈੱਕ ਕਰਨੇ ਆ ਹਨਾ, ਇਹਦਾ ਤੁਸੀਂ ਲੌਕ ਖੋਲੋ ਕਿ ਇੱਥੇ ਪੱਤੀਆਂ ਹੈ ਨਹੀਂ ਕਿ ਲੂਜ਼ ਹੋ ਜਾਣਗੀਆਂ, ਇਹਨੂੰ ਤੁਸੀਂ ਇੱਥੇ ਲੌਕ ਕਰ ਦਿਓ।
ਬਾਕੀ- ਹੂੰ।
ਬੈਟਰੀ ਹੈ ਜਿਹੜੀ, ਜਿਵੇਂ ਮੰਨ ਲਓ ਕਈ ਟਰੈਕਟਰਾਂ ਦੀ ਸਾਲ ਬਾਅਦ ਸੌ ਐਂਪੀਅਰ ਦੀ ਬੈਟਰੀ ਧਰਾਉਣੀ ਪੈਂਦੀ ਹੈ, ਸਟਾਰਟ ਹੀ ਨਹੀਂ ਹੁੰਦੇ।
ਹੁੰਦੇ ਨਹੀਂ ਹੁੰਦੇ।
ਇਹ ਚਾਲੀ ਐਂਪੀਅਰ ਦੀ ਬੈਟਰੀ ਨਾਲ ਸਟਾਰਟ ਹੋ ਜਾਂਦਾ।
ਅੱਛਾ।
ਤੁਸੀਂ ਤੇ ਪਾਣੀ ਚੈੱਕ ਕਰਨਾ ਹੈ, ਉਹ ਫਰੰਟ ਤੇ, ਜਿਹੜਾ ਰੂਟੀਨ ਦਾ ਡੇਲੀ ਚੈੱਕਅਪ ਕਰਨਾ, ਉਹ ਸਾਰਾ ਟਰੈਕਟਰ ਦਾ ਫਰੰਟ ਤੇ ਲੱਗਾ ਹੋਇਆ।
ਫਰੰਟ ਦੀ ਦਿੱਤਾ।
ਤੇ ਬਾਕੀ ਆਪਾਂ ਜਿਹੜਾ ਅਸੈਸਰੀ ਦੇ ਵਿੱਚ ਗੱਲ ਕਰੀਏ ਤਾਂ ਆਪਾਂ ਇਹਦੇ ਵਿੱਚ ਪੌਣੇ ਤਿੰਨ ਕੁਆਂਟਲ ਦਾ ਫਰੰਟ ਵੇਟ ਲਾ ਕੇ ਦਿੰਨੇ ਆ ਕਿ ਜਿਹੜੀ ਟਰੈਕਟਰ ਦੀ ਸ਼ੋਅ ਨੂੰ ਤੇ ਅੱਗੇ ਆਪਣੇ ਜਿਵੇਂ ਸੁਪਰ ਸੀਡਰ ਚੱਲਣੇ ਆ, ਉਹਨਾਂ ਲਈ ਐ ਨਾ ਹੋਵੇ ਕਿ ਗੱਟੇ ਧਰਨੇ ਪੈਣ।
ਓਕੇ, ਮਤਲਬ ਇਹ ਕੰਪਨੀ ਵੱਲੋਂ ਆਉਂਦਾ ਹੈ?
ਨਹੀਂ ਨਹੀਂ, ਇਹ ਆਪਾਂ ਆਪ ਮੈਨੂਫੈਕਚਰ।
ਅੱਛਾ, ਇਹ ਆਪਾਂ ਆਪ ਕਰਕੇ ਦਿੰਨੇ ਆ। ਓਕੇ, ਤੇ ਕਿੰਨਾ ਕਿੰਨਾ weight ਦੱਸਿਆ ਜੀ ਇਹਦਾ?
ਇਹਦੇ ਵਿੱਚ ਜੀ ਪੌਣੇ ਤਿੰਨ ਕੁਆਂਟਲ weight ਹੈ।
ਪੌਣੇ, ਯਾਨੀ ਕਿ ਦੋ ਕੁਇੰਟਲ ਸੱਤਰ ਪਝੱਤਰ ਕਿਲੋ।
ਸੱਤਰ ਪਝੱਤਰ ਕਿਲੋ।
ਚੁੱਲ੍ਹੇ ਤੋਂ ਬਾਹਰ ਕਹਿ ਦਈਏ।
ਚੁੱਲ੍ਹੇ ਤੋਂ ਬਾਹਰ ਕਹਿ ਦਈਏ।
ਓਕੇ, ਇਹ ਵੀ ਗੱਲ ਤਾਂ ਮੈਂ ਘੰਟਾ weight ਮੂਹਰੇ ਲੱਗੇ ਹੋਏ ਆ, ਜਿਵੇਂ ਸੁਪਰ ਸੀਡਰ ਸਾਰਿਆਂ ਨੂੰ ਪਤਾ ਵੀ ਘੱਟ ਤੋਂ ਘੱਟ ਦਸ ਕੁਇੰਟਲ ਤੋਂ ਪਲੱਸ ਦਾ weight ਹੈ।
ਪਲੱਸ ਪਲੱਸ ਜੀ, ਉਹ ਪ- ਉਹਦੇ ਮਿੱਟੀ ਲੱਗ ਜਾਂਦੀ ਹੈ, ਬੀਮ ਪੈ ਜਾਂਦਾ, ਤੇਰਾਂ ਕੁਆਂਟਲ ਤੱਕ weight ਬਣ ਜਾਂਦਾ ਉਹਦਾ।
ਹਾਂ।
ਤੇ ਉਦੋਂ ਫਿਰ ਦੂਜੇ ਐ ਜੇ ਕਰਦੇ ਫਿਰਦੇ
ਮਤਲਬ ਦੋ ਟਾਇਰਾਂ ਦੀ ਘੁੰਮਦੇ ਆ, ਗੱਲ ਇਹ ਆ ਪੰਜਾਬੀ 'ਚ ਵੀ ਫਿਰ ਮਿੱਟੀ ਦੇ ਗੱਟੇ ਭਰ ਭਰ ਮੂਹਰੇ ਰੱਖਣੇ ਪੈਂਦੇ ਆ।
ਰੱਖਣੇ ਪੈਂਦੇ।
ਉਹੀ weight ਇਹਦੇ ਮੂਹਰੇ ਲੱਗੇ।
ਇਹਦੇ ਆਪਾਂ ਅੱਗੇ ਲਾਤਾ।
ਓਕੇ, ਬਾਕੀ ਤੁਸੀਂ ਕੂਲੈਂਟ ਚੈੱਕ ਕਰਨਾ ਤੇ ਉਹ ਵੀ ਫਰੰਟ ਤੇ ਆ ਗਿਆ
ਦੇਖੋ ਜੀ, ਰੂਟੀਨ ਦਾ ਚੈੱਕਅਪ ਹੈ ਇਹ। ਜਦੋਂ ਆਪਾਂ ਟਰੈਕਟਰ ਕਹਿ ਦਿੰਦੇ ਘਰੋਂ ਤੋਰਨਾ ਤਾਂ ਉਦੋਂ ਸਾਰਾ ਕੁਝ ਆ ਚੈੱਕ ਕਰਕੇ ਤੋਰਨਾ ਚਾਹੀਦਾ।
ਬਿਲਕੁਲ ਬਿਲਕੁਲ, ਹਾਂ, ਇਹੀ ਚੀਜ਼ਾਂ ਨੇ, ਨਹੀਂ ਕਈਆਂ ਦੇ ਨਾਲ ਆਹ ਕੇਨੀਆਂ ਜਿਹੀਆਂ ਵਿੱਚ ਫਸਾਈਆਂ ਪਈਆਂ ਹੁੰਦੀਆਂ ਨੇ।
ਵਿੱਚ ਫਸਾਈਆਂ ਪਈਆਂ ਹੁੰਦੀਆਂ, ਬੈਟਰੀ ਸਾਈਡ ਤੇ ਹੁੰਦੀ ਹੈ ਜੀ, ਬੰਦੇ ਦਾ ਧਿਆਨ ਹੀ ਨਹੀਂ ਵੱਜਦਾ। ਇੱਕ ਦੇਖੋ ਜੀ, ਇੱਕ ਭਾਈ ਸਾਹਿਬ ਇੱਕ ਚੀਜ਼ ਹੋਰ ਹੈ ਕਿ ਦੇਖੋ ਜੇ ਕਹਿਣਗੇ ਆਪਾਂ ਸਿਉਂਖ ਪੈਂਦੀ ਹੁੰਦੀ ਹੈ ਚਗਾਠ ਨੂੰ ਜੜ ਚੋਂ, ਤਾਂ ਸੋਰਾ ਵੀ ਪੈਂਦਾ ਹੈ ਆਪਣਾ ਜਿੱਥੋਂ ਬੀਮ ਤੋਂ ਸਟਾਰਟ ਹੁੰਦਾ ਹੈ।
ਹੂੰ ਹਾਂ,
ਉਹ ਘਰ ਖਾ ਜਾਂਦਾ ਹੈ।
ਬਿਲਕੁਲ, ਉਹ ਜੜ ਤੋਂ ਪੈਂਦੇ ਹਾਂ।
ਤੇ ਟਰੈਕਟਰ ਦੀ ਮਗਰਿਆੜ ਤੋਂ ਜੜ ਸਟਾਰਟ ਹੁੰਦੀ ਹੈ।
ਹੂੰ
ਜੇ ਇਹਦੇ ਵਿੱਚ ਤੁਸੀਂ ਡਿਫਰੈਂਸ ਦੇਖੋ ਟਰੈਕਟਰ ਦੇ ਮਗਰਿਆੜ ਦੇ ਵਿੱਚ, ਨਾ ਜਰ ਪਵੇ ਨਾ ਮਗਰਿਆੜ ਗਲੇ।
ਹੂੰ ਬਿਲਕੁਲ, ਇਹ ਵੀ ਗੱਲ ਘੈਂਟ ਆ, ਸਹੀ ਗੱਲ ਆ, ਮਗਰਾੜੇ ਤੇ ਗੱਲ ਦੇ ਨਹੀਂ।
ਮਗਰਿਆੜੇ ਤੇ ਗੱਲ ਦੇਣੀ ਜੀ।
ਹੂੰ
ਟਰੈਕਟਰ ਬਹੁਤ ਵਧੀਆ ਢੰਗ ਨਾਲ ਬਣਾਇਆ ਹੈ। ਜੇ ਇਹਦੀਆਂ ਬਰੀਕੀ ਦੇ ਵਿੱਚ ਗੱਲਾਂ ਹੋਰ ਵੀ ਕਿਸਾਨ ਭਰਾਵਾਂ ਨੇ ਆਪਣੇ ਤੋਂ ਜਿਹਦੇ ਬੈਨੀਫਿਟ ਆ ਜਿਹੜੇ ਕਿ ਕੁਬੋਟਾ ਲੈ ਕੇ ਸਾਨੂੰ ਕੀ ਕੀ ਬੈਨੀਫਿਟ ਮਿਲਣਗੇ, ਹੋਰ ਬਹੁਤ ਬੈਨੀਫਿਟ ਹੈ ਕਿ ਜਿਵੇਂ ਇਹਦੇ ਟਾਇਰ ਹੈ ਪਿਛਲੇ ਫਲੈਟ ਘਸਦੇ ਆ, ਹੋਰ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ। ਸਾਡੇ ਨਾਲ ਕੰਟੈਕਟ ਕਰੋ, ਸਾਡੀ ਬ੍ਰਾਂਚ ਵਿਜ਼ਿਟ ਕਰੋ ਆ ਕੇ, ਆਪਾਂ ਸਾਰੀਆਂ ਗੱਲਾਂ ਭਰਾਵਾਂ ਨੂੰ ਵਧੀਆ ਢੰਗ ਨਾਲ ਸਮਝਾਵਾਂਗੇ।
ਹਾਂ। ਹਾਂ।
ਮੋਬਾਈਲ ਨੰਬਰ ਸਾਡੇ ਨੋਟ ਕਰ ਲਓ ਜੀ, ਚੁਰਾਨਵੇਂ ਇੱਕ ਸੌ ਇਕਹੱਤਰ ਪੰਤਾਲੀ ਤਿੰਨ ਸੌ ਅੱਸੀ, ਚੁਰਾਸੀ ਦੋ ਸੌ ਬਹੱਤਰ ਸਤੱਤਰ।
ਸੱਤ ਸੱਤ ਤਿੰਨ ਚਾਰ।
ਓਕੇ।
ਆਪਣੇ ਬਾਕੀ ਫੇਸਬੁੱਕ, ਇੰਸਟਾਗ੍ਰਾਮ, ਸਾਰੀਆਂ ਚੀਜ਼ਾਂ ਤੇ ਪੇਜ ਹੈਗੇ, ਸਰਚ ਕਰ ਸਕਦੇ ਆ ਬੂਟਾ ਟਰੈਕਟਰਸ ਬਠਿੰਡਾ ਤਲਵੰਡੀ ਸਾਬੋ ਰਾਮਪੁਰਾ ਫੁੱਲ ਭਰ ਕੇ, ਉਹਤੇ ਸਾਰੀ ਜਾਣਕਾਰੀ ਆਪਣੀ ਪ੍ਰੋਪਰ ਹੁੰਦੀ ਹੈ। ਇੱਕ ਦੋ ਚੀਜ਼ਾਂ ਆਪਣੀਆਂ, ਜਿਵੇਂ ਝੋਨਾ ਲਾਉਣ ਵਾਲੀ ਮਸ਼ੀਨ ਆ ਗਈ, ਰੋ- ਰੋਟਾਵੇਟਰ ਵੀ ਬਣਾ ਰਹੀ ਹੈ ਕਬੋਟਾ, ਸੁਪਰ ਸੀਡਰ ਵੀ ਬਣਾ ਰਹੀ ਹੈ, ਤੂੜੀ ਵਾਲੀ ਮਸ਼ੀਨਾਂ ਵੀ ਤਿਆਰ ਕਰਤੀਆਂ ਕਬੋਟਾ ਨੇ, ਵੱਢਣ ਵਾਲੀਆਂ ਵੀ ਤਿਆਰ ਕਰਤੀਆਂ, ਬੇਲਰ ਵੀ ਤਿਆਰ ਕਰਤੇ।
ਠੀਕ ਹੈ ਜੀ।
ਸਾਰੀਆਂ ਚੀਜ਼ਾਂ ਕਬੋਟਾ ਦੀਆਂ ਆਪਣੇ ਕੋਲੇ ਮਿਲਦੀਆਂ ਨੇ।
ਠੀਕ ਹੈ, ਯਾਨੀ ਕਿ ਹਰ ਇੱਕ ਇੰਪਲੀਮੈਂਟ ਖੇਤੀਬਾੜੀ ਦਾ
ਹਰ ਇੱਕ ਇੰਪਲੀਮੈਂਟ ਮਿਲਦਾ, ਜਿਵੇਂ ਕਿ ਪਹਿਲਾਂ ਦੱਸ ਕੇ ਹਟੇ ਨੇ ਕਿ ਆਪਣੀ ਲਸਣ ਲਾਉਣ ਵਾਲੀ ਮਸ਼ੀਨ ਤੋਂ ਲੈ ਕੇ ਵੱਢਣ ਵਾਲੀ, ਚ- ਗੋਭੀ ਲਾਉਣ ਵਾਲੀ, ਮਿਰਚਾਂ ਲਾਉਣ ਵਾਲੀਆਂ ਸਾਰੀਆਂ ਆਈਟਮਾਂ ਆਪਣੀਆਂ ਕਬੋਟਾ ਬਣਾਉਂਦੀ ਹੈ।
ਓਕੇ, ਤੇ ਲੈ ਮਿੱਤਰੋ, ਥੋੜਾ ਜਿਹਾ ਨਾ ਜੇ ਤੁਸੀਂ ਵੀ ਕੋਈ ਟਰੈਕਟਰ ਨਵਾਂ ਖਰੀਦਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਮੈਂ ਤਾਂ ਇਹ ਕਹੂੰਗਾ ਵੀ ਕਬੋਟਾ ਦੇ ਇਸ ਸ਼ੋਰੂਮ ਦੇ ਉੱਪਰ ਜ਼ਰੂਰ ਆ ਕੇ ਜਾਇਓ। ਜਦੋਂ ਤੁਹਾਨੂੰ ਬਰੀਕੀ ਨਾਲ ਇੱਥੇ ਬੈਠ ਕੇ ਹੋਰ ਵੀ ਜਾਣਕਾਰੀ ਮਿਲੀ ਨਾ, ਹੋ ਨਹੀਂ ਸਕਦਾ ਤੁਹਾਡਾ ਜਿਹੜਾ ਮਨ ਹੈ ਉਹ ਨਾ ਬਦਲੇ। ਤੁਹਾਡਾ ਮਨ ਆਟੋਮੈਟਿਕ ਇਹ ਕਹੂਗਾ ਵੀ ਕਬੋਟਾ ਲੈਣਾ ਤਾਂ ਲੈਣਾ ਹੀ ਹੈ। ਨੰਬਰ ਕੈਪਸ਼ਨ ਦੇ ਵਿੱਚ ਕੋਈ ਜਾਣਕਾਰੀ ਹੋਰ ਸਾਡੇ ਤੋਂ ਰਹਿ ਗਈ ਹੋਵੇ ਤਾਂ ਜ਼ਰੂਰ ਇੱਕ ਵਾਰੀ ਸੰਪਰਕ ਕਰੋ। ਗੁਰਮੁਖੀ ਚੌਂਕ ਦੇ ਬਿਲਕੁਲ ਨੇੜੇ ਹੈ ਨਾ ਜੀ?
ਬਿਲਕੁਲ ਨੇੜੇ, ਬਿਲਕੁਲ ਥੱਲੇ ਗੁਰਮੁਖੀ ਚੌਂਕ ਦੇ
ਖੁੱਲਿਆ। ਤੇ ਭਾਜੀ ਹੋਰਾਂ ਦਾ ਨਾਮ ਹੈਗਾ ਨਛੱਤਰ ਸਿੰਘ ਜੀ, ਤੇ ਕਰੋ ਸੰਪਰਕ।